ਨਮਸਕਾਰ, ਤੁਸੀਂ ਦੇਖ ਰਹੇ ਹੋ R P D ਚੌਵੀ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਹਫਤਾਵਾਰੀ ਸਰਗਰਮੀਆਂ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਰਾਕੇਸ਼ ਸ਼ਾਂਤੀਦੂਤ ਜੀ। ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਦਾ ਸਵਾਗਤ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਖ-ਵੱਖ ਖਬਰਾਂ ਤੇ ਗੱਲਬਾਤ ਕਰਾਂਗੇ। ਪਹਿਲੀ ਖਬਰ ਇਹ ਹੈ ਕਿ ਗੁਰੂ ਤੇਗ ਬਹਾਦਰ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਅੰਦਰੂਨੀ ਹਿੱਸੇ ਸਣੇ ਜਿਹੜੇ ਕੁਝ ਸ਼ਹਿਰ ਨੇ, ਤਲਵੰਡੀ ਸਾਬੋ ਅਤੇ ਅਨੰਦਪੁਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦਾ ਮਤਾ ਪਾਸ ਕੀਤਾ ਗਿਆ ਸੀ ਤੇ ਨਾਲ ਦੀ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਇੱਥੇ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਇੱਕ ਵਿਸ਼ਵ ਪੱਧਰੀ ਯੂਨੀਵਰਸਿਟੀ ਸਥਾਪਿਤ ਕੀਤੀ ਜਾਵੇਗੀ। ਕੀ ਕਹਿਣਾ ਚਾਹੋਗੇ?
ਦੇਖੋ, ਜਿਹੜੇ ਸ਼ਹਿਰਾਂ ਦਾ ਤੁਸੀਂ ਨਾਂ ਲਿਆ ਔਰ ਜਿਹਨੂੰ ਸਰਕਾਰ ਨੇ ਪਵਿੱਤਰ ਹੋਣ ਦਾ ਦਰਜਾ ਦਿੱਤਾ ਇਹ ਦਰਜਾ ਸਰਕਾਰ ਦੀ ਜਿਹੜੀ ਹੈ ਆਪਣੇ ਮਹਾਂਪੁਰਸ਼ਾਂ ਦੇ ਪ੍ਰਤੀ ਇੱਕ ਆਸਥਾ ਨੂੰ ਪ੍ਰਗਟ ਕਰਦਾ ਹੈ ਪਰ ਉਹਨਾਂ ਦੀ ਮਾਨਤਾ ਉਹਨਾਂ ਸ਼ਹਿਰਾਂ ਲਈ ਇੰਨੀ ਜ਼ਰੂਰੀ ਨਹੀਂ ਹੈਗੀ, ਕਿਉਂਕਿ ਉੱਥੇ ਜਿੱਥੇ ਮਹਾਂਪੁਰਸ਼ ਹੋਏ ਉਹ ਆਪਣੇ ਆਪ 'ਚ ਵੀ ਪਵਿੱਤਰ ਸ਼ਹਿਰ ਨੇ, ਉਹਨਾਂ ਦਾ ਆਪਣਾ ਮਹੱਤਵ ਹੈ।
ਜੀ, ਜੀ, ਬਿਲਕੁਲ
ਅੱਜ ਵੀ ਜਿੱਥੇ ਜਿੱਥੇ ਜਿਹੜੇ ਆਪਣਾ ਤਲਵੰਡੀ ਸਾਬੋ ਦਾ ਜ਼ਿਕਰ ਕੀਤਾ ਹੈ, ਸ਼੍ਰੀ ਅਨੰਦਪੁਰ ਸਾਹਿਬ ਦਾ ਜ਼ਿਕਰ ਕੀਤਾ ਹੈ, ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜ਼ਿਕਰ ਕੀਤਾ ਹੈ, ਉੱਥੇ ਜਿਹੜੇ ਧਾਰਮਿਕ ਖੇਤਰ ਦੇ ਇਲਾਕੇ ਆ ਉੱਥੇ ਲੋਕ ਆਪ ਉਹਦੇ ਉਹਨੂੰ ਸਮਝਦੇ ਨੇ ਕਿ ਇਹ ਪਵਿੱਤਰ ਹੈ, ਇਹਨੂੰ ਪਵਿੱਤਰ ਰੱਖਣਾ। ਦਰਬਾਰ ਸਾਹਿਬ ਦੇ ਅੰਦਰ ਜਦੋਂ ਲੋਕ ਜਾਂਦੇ ਆ ਆਪ ਉਹਨੂੰ ਸਾਫ਼ ਕਰਦੇ ਆ, ਉੱਥੇ ਉੱਥੇ ਚਾਹੁੰਦੇ ਆ ਕਿ ਜਿਹੜੀਆਂ ਆਪਣੀਆਂ ਬੁਰਾਈਆਂ ਬਾਹਰ ਛੱਡ ਕੇ ਜਾਈਏ ਇਸ ਕਿਸਮ ਦਾ ਇੱਕ ਇੱਕ ਅੰਦਰ ਆਸਥਾਵਾਨਾਂ ਦੇ ਅੰਦਰ ਜੇ ਮਨ ਦੇ ਵਿੱਚ ਇੱਕ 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 ਡਰ ਹੁੰਦਾ ਉਸ ਪ੍ਰਤੀ ਵੀ ਕਿ ਨਹੀਂ, ਅਸੀਂ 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 ਗੁਰੂ ਦੀ ਧਰਤੀ ਤੇ ਆ।
ਜੀ। ਬਿਲਕੁਲ ਧਰਤੀ ਤੇ।
ਤਾਂ ਸਰਕਾਰ ਨੇ ਐਸਾ ਕੀਤਾ ਹੈ, ਇਹ ਇੱਕ ਸਿਆਸੀ ਲੋੜ ਵੀ ਹੈ ਕਿਉਂਕਿ ਡਿਮਾਂਡ ਵੀ ਕਈ ਸਮੇਂ ਤੋਂ ਕਿਤੇ ਕਿਤੇ ਚੱਲਦੀ ਆ ਰਹੀ ਸੀ ਇਹਨੂੰ ਕਰ ਦਿੱਤਾ।
ਜੀ,
ਹਾਲਾਂਕਿ ਹੁਣ ਉਹੀ ਲੋਕ ਜਿਹੜੇ ਕਦੀ ਡਿਮਾਂਡ ਕਰਦੇ ਹੁੰਦੇ ਸੀ ਉਹ ਵੀ ਕਹਿੰਦੇ ਵੀ ਜਿਹੜੀ ਮੇਰੇ ਵਾਲੀ ਗੱਲ ਹੈ ਮੈਂ ਕਹੀ ਵੀ ਇਹਨਾਂ ਨੂੰ ਇੰਨੀ ਲੋੜ ਵੀ ਕਿਸੇ ਸਰਕਾਰ ਦੀ ਮਾਨਤਾ ਦੀ ਲੋੜ ਨਹੀਂ ਹੈਗੀ, ਜਦਕਿ ਪਹਿਲਾਂ ਡਿਮਾਂਡ ਹੁੰਦੀ ਸੀ ਕਿ ਇਹਨੂੰ ਘੋਸ਼ਿਤ ਕੀਤਾ ਜਾਵੇ ਪਰ ਹੁੰਦਾ ਕੀ ਹੈ ਕਿ ਹੁਣ ਜਿੱਦਾਂ ਇਹਦੇ ਵਿੱਚ ਸਰਕਾਰ ਨੇ, ਮੈਨੂੰ ਲੱਗਦਾ ਜਿਹੜੀ ਪੰਜਾਬ ਸਰਕਾਰ ਨੇ ਜਿਹੜਾ ਇਹਦਾ ਜ਼ਿਕਰ ਕੀਤਾ ਹੈ, ਇਹਦੇ ਵਿੱਚ ਇੱਕ ਬਹੁਤ ਅੱਛੀ ਗੱਲ ਕੀਤੀ ਹੈ ਕਿ ਵੀ ਜਿਹੜੀ ਅੰਦਰੂਨੀ ਸ਼ਹਿਰਾਂ ਅੰਦਰੂਨੀ ਹਿੱਸਿਆਂ ਨੂੰ ਉਹ ਪਵਿੱਤਰ ਡਿਕਲੇਅਰ ਕੀਤਾ ਹੈ ਉਹ ਮੈਨੂੰ ਲੱਗਦਾ ਹੈ ਕਿਉਂਕਿ ਜਦੋਂ ਪਵਿੱਤਰ ਸ਼ਹਿਰ ਡਿਕਲੇਅਰ ਕੀਤਾ ਜਾਂਦਾ ਹੈ ਉਦੋਂ ਬਹੁਤ ਸਾਰੀਆਂ ਜਿਹੜੀਆਂ ਥੋੜੀਆਂ ਜਿਹੜੀਆਂ ਲਿਮਿਟੇਸ਼ਨਸ ਬਣ ਜਾਂਦੀਆਂ।
ਜੀ ਜੀ। ਜੀ ਜੀ। ਬਿਲਕੁਲ ਬਿਲਕੁਲ।
ਔਰ ਕਈ ਉਹਦੇ ਨਾਲ ਵੱਡੀਆਂ ਗੱਲਾਂ ਹੈ ਕਿ ਕਈ ਕਈ ਲਿਮਿਟੇਸ਼ਨਸ, ਉਹਨਾਂ ਲਿਮਿਟੇਸ਼ਨਸ ਵਿੱਚ ਕਈ ਚੀਜ਼ਾਂ ਨੂੰ ਐਸਾ ਰੋਕਣਾ ਪਏਗਾ ਜਿਹੜੀਆਂ ਸਰਕਾਰਾਂ ਦੇ ਖਜ਼ਾਨੇ ਲਈ ਰੈਵਨਿਊ ਦਾ ਵੱਡਾ ਹਿੱਸਾ ਹੁੰਦੀਆਂ ਨੇ, ਤੇ ਇਹ ਇੱਕ ਵੱਡੀ ਹੁੰਦੀ ਹੈ।
ਹਿੱਸਾ ਹੁੰਦੀਆਂ ਨੇ।
ਫਿਰ ਉਹਦੇ ਵਿੱਚ ਇਹ ਹੈ ਕਿ ਫਿਰ ਲਾਅ ਐਂਡ ਆਰਡਰ ਨੂੰ ਓਨਾ ਹੀ ਸਟਰੋਂਗ ਕਰਨਾ ਪਏਗਾ ਅੰਦਰੂਨੀ ਖੇਤਰਾਂ ਦੇ ਵਿੱਚ ਕਿ ਉੱਥੇ ਉਹ ਗੱਲਾਂ ਨਾ ਹੋਣ ਜਿਹੜੀਆਂ ਪਵਿੱਤਰਤਾ ਦੇ ਦਾਇਰੇ 'ਚ ਆਉਂਦੀਆਂ। ਸੋ ਸਰਕਾਰ ਨੇ ਇੱਕ ਪਾਸੇ ਸਿਆਸੀ ਜਿਹੜੀ ਡਿਮਾਂਡ ਦੇ ਮੁਤਾਬਕ ਉਹਨੂੰ ਜਿਹੜਾ ਲੋਕਾਂ ਦੀ ਧਾਰਮਿਕ ਡਿਮਾਂਡ ਕਹ ਲਓ ਆਪਣੇ ਸਿਆਸੀ ਉੱਤੇ ਹਿੱਤ ਨੂੰ ਪੂਰਾ ਕਰਨ ਲਈ ਵੱਡਾ ਫੈਸਲਾ ਕੀਤਾ ਹੈ, ਔਰ ਦੂਸਰੇ ਪਾਸੇ ਇਹ ਕਹ ਲਓ ਕਿ ਆਪਣੀ ਜ਼ਿੰਮੇਵਾਰੀ ਵੀ ਵਧਾ ਲਈ ਹੈ।
ਵਧਾ ਲਈ ਹੈ।
ਅੱਛਾ, ਹੁਣ ਨੋ ਡਾਊਟ ਕਿ ਜਦੋਂ ਇਕੱਲੇ ਪਵਿੱਤਰ ਸ਼ਹਿਰਾਂ ਸਿਰਫ ਇਹ ਨਹੀਂ ਹੋਗਾ ਕਿ ਡਿਕਲੇਅਰ ਕਰ ਦਿੱਤੇ, ਉਹਨਾਂ ਦੀ ਡਿਵੈਲਪਮੈਂਟ ਵੀ ਉਸ ਕਿਸਮ ਦੀ ਅੰਦਰੂਨੀ ਖੇਤਰਾਂ ਦੀ ਹੋਏਗੀ। ਜਿੱਦਾਂ ਜਿੱਦਾਂ ਹੁਣ ਤੁਸੀਂ ਦੇਖੋ ਨਾ, ਸ੍ਰੀ ਦਰਬਾਰ ਸਾਹਿਬ 'ਚ ਗਲਿਆਰਾ ਯੋਜਨਾ ਬਣੀ ਤੇ ਕਿੰਨਾ ਸੋਹਣਾ ਹੈਰੀਟੇਜ ਸਟਰੀਟ ਬਣਾਈ ਗਈ।
ਜੀ ਬਿਲਕੁਲ।
ਸੋ ਬਾਕੀ ਸ਼ਹਿਰਾਂ 'ਚ ਵੀ ਇਦਾਂ ਵੀ ਹੋਏਗਾ। ਸੋ ਮੈਨੂੰ ਲੱਗਦਾ ਕਿ ਜਿਹੜਾ ਇਹਦਾ welcome ਕੀਤਾ ਜਾਣਾ ਚਾਹੀਦਾ, ਕਿਉਂਕਿ ਜ਼ਰੂਰਤ ਹੈ, ਔਰ ਨਾਲ ਹੀ ਨਾਲ ਕਿਉਂਕਿ ਇਹਦੇ ਵਿੱਚ ਇਹ ਸਰਕਾਰ ਦੀ ਜ਼ਿੰਮੇਵਾਰੀ ਬਹੁਤ ਵੱਡੀ ਹੋ ਜਾਣੀ ਹੈ, ਕਿਉਂਕਿ ਸਰਕਾਰ ਦੇ ਰੈਵਨਿਊ ਦਾ ਵੱਡਾ ਪੱਖ ਜਿਹੜੀ ਪੱਖ ਹੈ ਉਹਦੇ ਨਾਲ ਜੁੜਿਆ ਹੈ, ਜਿਹੜਾ ਪਵਿੱਤਰ ਸ਼ਹਿਰਾਂ ਦੇ ਵਿੱਚੋਂ ਅਲਟੀਮੇਟਲੀ ਲੋਕੀ ਕਹਿੰਦੇ ਆ ਕਿ ਇਹ ਇੱਥੇ ਹੋਣਾ ਹੀ ਨਹੀਂ ਚਾਹੀਦਾ, ਤਾਂ ਇਸੇ ਕਰਕੇ ਸ਼ਾਇਦ ਉਹਨਾਂ ਨੇ ਅੰਦਰੂਨੀ ਵਾਲਾ ਰੱਖਿਆ, ਪਰ ਧਰਤੀ ਤੋਂ ਸਾਰੀ ਇੱਕ ਹੀ ਹੈ ਸੋ ਇਹ ਹੁਣ ਸਰਕਾਰ ਨੇ ਦੇਖਣਾ, ਤੇ ਲੋਕ ਮੈਨੂੰ ਲੱਗਦਾ ਲੋਕ ਤਾਂ ਪਹਿਲਾਂ ਹੀ ਇਹਦੀ ਜਿੰਨੇ ਖੇਤਰ ਚੋਂ ਜਾਂਦੇ ਆ ਉਹ ਉਸ ਪਵਿੱਤਰਤਾ ਦਾ ਪਾਲਣ ਕਰਦੇ ਆ।
ਜੁੜਿਆ ਹੋਇਆ। ਜੀ। ਬਿਲਕੁਲ।
ਲੋਕੀ ਜਾਂਦੇ ਨਾ ਗੁਰਦੁਆਰਾ ਸਾਹਿਬ ਜਾਂਦੇ ਆ, ਮੰਦਿਰ ਜਾਂਦੇ ਆ, ਉਹ ਕਹਿੰਦੇ ਜੀ ਨਹਾ ਨੂਹ ਕੇ ਜਾਓ, ਇੱਕ ਤਰ੍ਹਾਂ ਪਵਿੱਤਰਤਾ ਦਾ ਇੱਕ ਪੈਮਾਨਾ ਕਿਹਾ ਗਿਆ ਨਾ ਤਾਂ ਉਹ ਪਹਿਲਾਂ ਤੋਂ ਹੀ ਹੈ।
ਜੀ,
ਸੋ ਹੁਣ ਸਰਕਾਰ ਨੇ ਜਿਹੜਾ ਕੀਤਾ ਉਹਦੇ ਨਿਯਮਾਂ 'ਚ ਬੰਨਣਾ ਪੈਣਾ ਸਰਕਾਰ ਨੂੰ ਵੀ, ਸਮਾਜ ਨੂੰ ਵੀ, ਤਾਂ ਉਹ ਸਰਕਾਰ ਉਹਨੂੰ ਕਿੱਦਾਂ ਮੈਨੇਜ ਕਰੇਗੀ, ਇਹ ਵੀ ਇੱਕ ਬੜਾ ਵੱਡਾ ਸਵਾਲ ਹੈ।
ਸਵਾਲ ਹੈ ਬਿਲਕੁਲ।
ਔਰ ਤੁਸੀਂ ਜਿਹੜਾ ਯੂਨੀਵਰਸਿਟੀ ਦਾ ਜ਼ਿਕਰ ਕੀਤਾ ਕਿ ਜਿਹੜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ ਬਣਾਈ ਹੈ, ਇਹ ਵੀ ਮਤਲਬ ਅੱਛੀ ਗੱਲ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਜਦੋਂ ਲਿਟਰੇਚਰ ਅਸੀਂ ਲੱਭਣ ਜਾਂਦੇ ਹਾਂ, ਜਿਹੜਾ ਜਿਹੜਾ ਲਿਟਰੇਚਰ ਰਿਸਰਚ ਬੇਸਡ ਹੈਗਾ, ਜਿਹਦੇ ਜਿਹਦੇ ਤੇ ਸਿਧਾਂਤਕ ਰਿਸਰਚ ਕੀਤੀਆਂ ਹੋਣ, ਉਹ ਉਹਦੇ ਉੱਤੇ ਬਹੁਤ ਘੱਟ ਕਿਤਾਬਾਂ ਮਿਲਦੀਆਂ ਕਈ ਵਾਰੀ।
ਜੀ
ਜਿੱਦਾਂ ਹੁਣ ਗੁਰੂ ਤੇਗ ਬਹਾਦਰ ਸਾਹਿਬ ਦੇ ਪਖਵਾੜਿਆਂ ਦੇ ਅਸੀਂ ਲੋਕ ਵੀ ਕਈ ਵਾਰੀ ਬੋਲਣ ਜਾਂਦੇ ਰਹੇ ਲੰਬੇ ਸਮੇਂ ਤੋਂ, ਪਰ ਅਸੀਂ ਜਦੋਂ ਉਹ ਹੋਰ ਜਾਣਕਾਰੀ ਲੱਭਣ ਕਿ ਉਹਨਾਂ ਦਾ ਜਿਹੜਾ ਉਹਨਾਂ ਦਾ ਜੀਵਨ ਦਰਸ਼ਨ ਕਿਸ ਤਰ੍ਹਾਂ ਪ੍ਰਗਟ ਹੋਇਆ, ਇਸ ਕਿਸਮ ਦਾ ਬਹੁਤ ਸੀ।
ਜੀ।
ਤਾਂ ਜਦੋਂ ਇਹ ਯੂਨੀਵਰਸਿਟੀ ਬਣੇਗੀ, ਉਹਦੇ ਵਿੱਚ ਜਿੱਥੇ ਸਿੱਖਿਆ ਦੀਆਂ ਹੋਰ ਗੱਲਾਂ ਹੋਣਗੀਆਂ, ਟੈਕਨੀਕਸ ਦੀਆਂ ਗੱਲਾਂ ਹੋਣਗੀਆਂ, ਜਿਹੜੇ ਬੱਚਿਆਂ ਨੂੰ ਮਤਲਬ ਅਕੈਡਮਿਕ ਅੱਜ ਕੁਆਲੀਫਿਕੇਸ਼ਨ ਲਈ ਚਾਹੀਦਾ, ਤਾਂ ਉੱਥੇ ਮੈਨੂੰ ਲੱਗਦਾ ਵੀ ਵੈਸੇ ਤਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਉੱਤੇ ਇੱਕ ਰਿਸਰਚ ਯੂਨੀਵਰਸਿਟੀ ਇਹਨਾਂ ਨੂੰ ਬਣਾਉਣੀ ਚਾਹੀਦੀ ਜਿਹਦੀ ਜ਼ਰੂਰੀ।
ਜੀ। ਬਣਾਉਣੀ ਚਾਹੀਦੀ ਹੈ
ਜਦੋਂ ਅਨੰਦਪੁਰ ਸਾਹਿਬ ਕਿਉਂਕਿ ਯੂਨੀਵਰਸਿਟੀ ਆਲਰੇਡੀ ਅਕੈਡਮਿਕ ਯੂਨੀਵਰਸਿਟੀਜ਼ ਬਹੁਤ ਹੈ ਤਾਂ ਸਾਡੇ ਰਿਸਰਚ ਯੂਨੀਵਰਸਿਟੀਜ਼ ਦੀ ਬਹੁਤ ਹਲੇ ਪੰਜਾਬ 'ਚ ਕਮੀ ਹੈ।
ਜੀ,
ਤਾਂ ਮੈਨੂੰ ਲੱਗਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਤੇ ਜਿਹੜੀ ਯੂਨੀਵਰਸਿਟੀ ਹੈ, ਅਗਰ ਇਹ ਰਿਸਰਚ ਬੇਸਡ ਯੂਨੀਵਰਸਿਟੀ ਬਣਦੀ, ਇਹਦੇ ਵਿੱਚ ਇਹ ਅੱਛਾ ਹੈ ਕਿ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਗਈ, ਕਿਉਂਕਿ ਅਨੰਦਪੁਰ ਸਾਹਿਬ ਵਰਗਾ ਪਵਿੱਤਰ ਸ਼ਹਿਰ ਜਿਹੜਾ ਗੁਰੂ ਸਾਹਿਬ ਨੇ ਆਪ ਵਸਾਇਆ।
ਹੂੰ ਬਿਲਕੁਲ।
ਪਰ ਮੈਨੂੰ ਲੱਗਦਾ ਕਿ ਜਿਹੜਾ ਇਹ ਵੱਡਾ ਕੰਮ ਹੈ, ਇਹ ਵੱਡਾ ਕੰਮ ਜਿੱਥੇ ਗੁਰੂ ਸਾਹਿਬ ਨੂੰ ਜਿਹੜਾ ਗੁਰੂ ਸਾਹਿਬ ਨੇ ਜਿਹੜਾ ਜਿਹੜੀ ਦਿਸ਼ਾ ਮਾਰਗਦਰਸ਼ਨ ਦਿੰਦਾ ਇਸ ਮੁਲਕ ਨੂੰ, ਉਹ ਜਿੱਥੇ ਉਹ ਵੱਡੀ ਸ਼ਹਾਦਤ ਹੋਈ ਹੈ ਮੈਨੂੰ ਤਾਂ ਲੱਗਦਾ ਕਿ ਕੇਂਦਰ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜਾ ਸੀਸਗੰਜ ਗੁਰਦੁਆਰਾ ਸਾਹਿਬ ਜਿਹੜਾ ਹੈਗਾ, ਉਹਦੇ ਆਲੇ ਦੁਆਲੇ ਦੇ ਸਾਰੇ ਖੇਤਰ ਨੂੰ ਇੱਕ ਜਿਹੜਾ ਉਹ ਧਾਰਮ ਜਿਹੜਾ ਪਵਿੱਤਰ ਡਿਕਲੇਅਰ ਕਰਕੇ ਉਹਦੇ ਇੱਕ ਬਹੁਤ ਵੱਡਾ ਕੰਪਲੈਕਸ ਜਿਹੜਾ ਉੱਥੋਂ ਉੱਥੋਂ ਦੇ ਲੋਕ ਰੀਹੈਬਿਲਿਟੇਟ ਕੀਤੇ ਜਾ ਸਕਦੇ ਜਿਹੜੇ ਛੋਟੇ ਛੋਟੇ, ਕਿਉਂਕਿ ਬਹੁਤ ਤੰਗ ਗਲੀਆਂ ਨੇ ਉੱਥੇ ਜਿਹੜਾ।
ਜੀ, ਹੂੰ ਬਿਲਕੁਲ
ਤਾਂ ਮੈਨੂੰ ਲੱਗਦਾ ਵੀ ਕੇਂਦਰ ਸਰਕਾਰ ਨੂੰ ਵੀ ਜਿਹੜਾ ਇਸ ਪਾਸੇ ਵੇਖਣਾ ਚਾਹੀਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੀ ਚਾਦਰ ਨੇ, ਉਹਨਾਂ ਨੇ ਇਸ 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 ਇਹ ਜਿਹੜੀ ਧਰਤੀ ਹੈ, ਇਹ ਜਿਹੜਾ ਖਿੱਤਾ ਸੀ, ਇਹਦੇ ਇਹਦੇ ਲੋਕਾਂ ਦੀਆਂ ਜਿਹੜੀਆਂ ਹਿਊਮਨ ਰਾਈਟਸ ਨੂੰ ਲੈ ਕੇ ਜਿਹੜੇ ਆ ਉਹ ਕੀਤਾ ਸੀ। ਔਰ ਉਹ ਇੱਕ ਵੱਡਾ ਜਿਹੜਾ ਇੱਕ ਚਾਨਣ ਮੁਨਾਰ ਜਿਹੜਾ ਬਣ ਸਕਦਾ, ਅਗਰ ਉਹ ਦਿੱਲੀ ਦੇ ਵਿੱਚ ਇੱਕ ਵੱਡਾ ਗੁਰੂ ਸਾਹਿਬ ਦੇ ਨਾਂ ਦੇ ਉੱਤੇ ਜਿਹੜਾ ਇੱਕ ਵੱਡਾ ਕੰਪਲੈਕਸ ਉਸਾਰਿਆ ਜਾਵੇ, ਰਿਸਰਚ ਯੂਨੀਵਰਸਿਟੀ ਉਸਾਰੀ ਜਾਵੇ।
ਜੀ ਜੀ।
ਸੋ ਮੈਨੂੰ ਲੱਗਦਾ ਵੀ ਪੰਜਾਬ ਸਰਕਾਰ ਨੇ ਜਿਹੜੀ ਉਦਾਹਰਣ ਰੱਖਿਆ, ਕੇਂਦਰ ਦੀ ਸਰਕਾਰ ਨੂੰ ਵੀ ਇਹਨੂੰ, ਕਿਉਂਕਿ ਹੱਲੇ ਸਮਾਂ ਹੈ, ਇਹ ਸਾਰਾ ਸਾਲ ਜਿਹੜਾ ਇਹ ਸਾਢੇ ਤਿੰਨ ਸੌ ਸਾਲਾਂ ਉਹਨਾਂ ਗੁਰੂ ਸਾਹਿਬ ਦੇ ਨਾਂ ਦੇ ਮਨਾਇਆ ਜਾਣਾ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਮਨਾਇਆ ਜਾਣਾ ਚਾਹੀਦਾ, ਤੇ ਕੇਂਦਰ ਸਰਕਾਰ ਨੂੰ ਚਾਹੀਦਾ ਵੀ ਇਹ ਉੱਥੇ ਇਸ ਕਿਸਮ ਦਾ ਉਹ ਕਰੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਸਰ। ਇਸੇ ਤਰ੍ਹਾਂ ਸਰ ਪੰਜਾਬ ਯੂਨੀਵਰਸਿਟੀ ਦੀ ਗੱਲ ਕਰੀਏ ਤਾਂ ਉਸ ਵਿੱਚ ਸੈਨੇਟ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਸਾਹਮਣੇ ਆਇਆ ਹੈ। ਉਪ ਰਾਸ਼ਟਰਪਤੀ ਨੇ ਸੈਨੇਟ ਚੋਣਾਂ ਕਰਨ ਲਈ ਜਿਹੜੀ ਹੈ ਮਨਜ਼ੂਰੀ ਦੇ ਦਿੱਤੀ ਹੈ, ਜਿਸ ਨਾਲ ਵਿਦਿਆਰਥੀ ਅਤੇ ਅਧਿਆਪਕ ਵਰਗ ਵਿੱਚ ਰਾਹਤ ਦਾ ਮਾਹੌਲ ਹੈ। ਜਾਣਕਾਰੀ ਅਨੁਸਾਰ ਦੱਸ ਦਈਏ ਕਿ ਨੌਂ ਤਰੀਕ ਨੂੰ ਵਾਈਸ ਚਾਂਸਲਰ ਵੱਲੋਂ ਉਪ ਰਾਸ਼ਟਰਪਤੀ ਦਫ਼ਤਰ ਨੂੰ ਚੋਣਾਂ ਦੀ ਇਜਾਜ਼ਤ ਲਈ ਇੱਕ ਡਰਾਫਟ ਭੇਜਿਆ ਗਿਆ ਸੀ। ਇਸ ਡਰਾਫਟ ਨੂੰ ਹੁਣ ਮਨਜ਼ੂਰੀ ਦੇ ਦਿੱਤੀ ਗਈ ਹੈ। ਕੀ ਕਹਿਣਾ ਚਾਹੋਗੇ?
ਮੈਨੂੰ ਇਹ ਨਹੀਂ ਸਮਝ ਆਉਂਦਾ ਵੀ ਜਿਹੜੀਆਂ ਸਾਡੀ, ਜਦੋਂ ਅਸੀਂ ਭਾਰਤ ਕਹਿੰਦੇ ਕਿ ਭਾਰਤ ਅਨੇਕਤਾ 'ਚ ਏਕਤਾ ਦਾ ਇੱਕ ਮੁਲਕ ਹੈ, ਸਾਡਾ ਕਨਸਟੀਟਿਊਸ਼ਨ ਕਹਿੰਦਾ ਕਿ ਵਨ ਇੰਡੀਆ, ਅਸੀਂ we the people of India, ਫਿਰ ਵੀ ਜਦੋਂ ਕਿਤੇ ਸਾਡੇ ਸਿਸਟਮ ਦੇ ਵਿੱਚ ਜਦੋਂ ਸੈਂਟਰ ਔਰ ਸਟੇਟਾਂ ਦੀ ਗੱਲ ਆਉਂਦੀ ਹੈ, ਸੈਂਟਰ ਦੀਆਂ ਸਰਕਾਰਾਂ ਹਮੇਸ਼ਾ ਪੰਜਾਬ ਨਾਲ ਪਤਾ ਨਹੀਂ ਕਿਉਂ ਜਿਹੜਾ ਉਹ ਬੇਗਾਨਿਆਂ ਵਾਲੀ ਜਿਹੜੀ ਸਥਿਤੀ 'ਚ ਰਹਿੰਦੀ, ਜਿਹੜੀ ਵੀ ਆਈ ਹੋਵੇ, ਹੁਣ ਵਾਲੀ ਨਹੀਂ, ਪਹਿਲੀਆਂ ਵੀ ਜਿਹੜੀਆਂ ਸੀ ਅਕਸਰ ਚੱਲਦਾ ਸੀ।
ਜੀ ਹੂੰ ਜੀ ਹੂੰ ਹੂੰ ਜੀ ਬਿਲਕੁਲ ਹੂੰ
ਹੁਣ ਇਸ ਵਾਲੀ ਨੇ ਵੀ ਭਾਖੜਾ ਵਾਲਾ, ਭਾਖੜਾ ਮੈਨੇਜਮੈਂਟ ਦੇ ਵਿੱਚ ਉਹ ਕੀਤੀ ਹੈ ਘੁਸਪੈਠ ਜਿਹਨੂੰ ਕਹਿੰਦੇ ਆ।
ਜੀ ਜੀ।
ਫਿਰ ਇਸੇ ਤਰ੍ਹਾਂ ਹੀ ਜਿਹੜੀ ਹੈ ਇਹ ਹੋਰ ਗੱਲ ਚੰਡੀਗੜ੍ਹ ਨੂੰ ਲੈ ਕੇ ਵੀ ਚੱਲ ਰਿਹਾ ਚੇਂਜ ਹੈ ਨਾ।
ਹੂੰ ਬਿਲਕੁਲ।
ਤਾਂ ਇਹ ਜਿਹੜੀ ਪੰਜਾਬ ਯੂਨੀਵਰਸਿਟੀ ਨੂੰ ਐਸਾ ਐਸਾ ਖਦਸ਼ਾ ਲੱਗਦਾ ਹੈ ਕਿ ਇਹਨੂੰ ਵੀ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਔਰ ਪੰਜਾਬ ਦੇ ਲੋਕਾਂ ਨੇ ਆਵਾਜ਼ ਬੁਲੰਦ ਕੀਤੀ ਹੈ।
ਹੂੰ ਜੀ।
ਇਹਦਾ ਸੁਖਦ ਪਹਿਲੂ ਇਹ ਹੈ ਕਿ ਅਗਰ ਇਹ ਸਰਕਾਰ ਇਹਨੂੰ ਨਾ ਸਮਝਦੀ, ਕੇਂਦਰ ਦੀ ਸਰਕਾਰ ਨੇ ਇਹਨੂੰ ਚੰਗੇ ਵੇਲੇ ਸਮਝ ਲਿਆ ਕਿ ਪੰਜਾਬ ਦੇ ਲੋਕਾਂ ਦੀ ਜਿਹੜੇ ਜਿਹੜਾ ਜਜ਼ਬਾ, ਜਿਹੜੇ ਉਹਨਾਂ ਦੀਆਂ ਭਾਵਨਾਵਾਂ ਨੇ, ਉਹ ਪੰਜਾਬ ਦੇ ਪ੍ਰਤੀ ਇੰਨੀਆਂ ਸਟਰੋਂਗ ਨੇ ਕਿ ਉਹਨਾਂ ਨੇ ਆਪਣਾ ਕੁਝ ਵੀ ਖੋਇਆ ਨਹੀਂ ਜਾਣ ਦੇਣਾ।
ਹੂੰ ਜੀ ਹੂੰ ਬਿਲਕੁਲ ਖੋਇਆ ਨਹੀਂ ਜਾਣ ਦੇਣਾ।
ਉਹਨਾਂ ਨੇ ਜੇ ਮੁਲਕ ਲਈ ਹਮਲਾਵਰਾਂ ਤੋਂ ਬਹੁਤ ਕੁਝ ਮੁਲਕ ਲਈ ਬਚਾਇਆ ਤੇ ਉਹ ਆਪਣਾ ਐਡੀ ਛੇਤੀ ਖੋਹਣ ਨਹੀਂ ਦੇਣਗੇ।
ਜੀ ਜੀ
ਤਾਂ ਉਹ ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਿਆ, ਔਰ ਉਸ ਬੈਕਫੁੱਟ ਤੇ ਜਾਣ ਤੋਂ ਬਾਅਦ ਜਿਹੜਾ ਸੁਖਦ ਪਹਿਲੂ ਇਹ ਹੈਗਾ ਕਿ ਅਗਰ ਇਹ ਅੰਦੋਲਨ ਬਣ ਜਾਂਦਾ, ਕਿਉਂਕਿ ਸਟੂਡੈਂਟਸ ਨੇ ਕਾਲ ਵੱਡੀ ਦੇ ਦਿੱਤੀ ਸੀ ਕਿ ਸਾਰੇ ਲੋਕ ਸ਼ਾਮਲ ਹੋਵੋ, ਜਿਹਦੇ 'ਚ ਕਿਸਾਨ ਜਥੇਬੰਦੀਆਂ ਵੀ ਆ ਗਈਆਂ ਸੀ, ਹੋਰ ਵੀ ਆਉਣੀਆਂ ਸ਼ੁਰੂ ਹੋ ਗਈਆਂ ਸੀ, ਤਾਂ ਉਹਦੇ ਵਿੱਚ ਜਿਹੜਾ ਉਹਨਾਂ ਨੇ ਸਟੂਡੈਂਟਸ ਦਾ ਟਾਈਮ ਬਹੁਤ ਬਰਬਾਦ ਹੋਣਾ ਸੀ, ਸਟੂਡੈਂਟਸ ਦੇ ਪੇਪਰ ਇਫੈਕਟ ਹੋਣਾ ਸੀ, ਉਹਨਾਂ ਦੀ ਐਜੂਕੇਸ਼ਨ ਦਾ ਸਿਸਟਮ ਜਿਹੜਾ ਉਹ ਕਲਾਸਾਂ ਇਫੈਕਟ ਹੋਣੀਆਂ ਸੀ।
ਬਿਲਕੁਲ ਬਿਲਕੁਲ। ਹੂੰ ਸ਼ਾਮਲ ਹੋਵੋ। ਜੀ ਬਿਲਕੁਲ ਜੀ। ਬਰਬਾਦ ਹੋਣਾ ਸੀ। ਹੂੰ
ਸੋ ਇਹ ਬਹੁਤ ਇਸ ਇਸ ਪੱਖੋਂ ਇੱਕ ਸੁਖਦ ਪਹਿਲੂ ਹੈ।
ਹੂੰ
ਪਰ ਦੂਸਰੇ ਪਾਸੇ ਇਹ ਹੈ ਕਿ ਜਦੋਂ ਮੁਲਕ ਦੇ ਅੰਦਰ ਇਸ ਕਿਸਮ ਦਾ ਚਲਾ ਜਾਂਦਾ ਵੀ ਸਾਰੇ ਸਿਸਟਮ ਨੂੰ ਇਦਾਂ ਦਾ ਬਣਾਉਣਾ ਕਿ ਡਿਕਟੇਟਰਾਨਾ ਬਣਾਉਣਾ, ਕਿਉਂਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਕੁਝ ਹੋ ਜਾ ਰਿਹਾ ਇਦਾਂ ਲੱਗਦਾ ਕਿ ਸਾਰਾ ਕੁਝ ਵੀਸੀ ਕੋਲ ਤਾਕਤਾਂ ਆ ਜਾਣੀਆਂ, ਸੀਨੇਟ ਹੀ ਖਤਮ ਕਰ ਦਿਓ, ਸੀਨੇਟ ਛੋਟੀ ਕਰ ਦਿਓ।
ਜੀ ਬਿਲਕੁਲ ਹੂੰ
ਤਾਂ ਹੁਣ ਸਰਕਾਰ ਦੁਬਾਰਾ ਤੋਂ ਵਾਪਸ ਆਈ ਹੈ, ਔਰ ਇਹਦੇ ਉੱਤੇ ਲਈ ਇੱਕ ਗੱਲ ਮੈਨੂੰ ਲੱਗਦਾ ਵੀ ਕਲੀਅਰ ਨਹੀਂ ਹੋਈ ਕਿ ਸੀਨੇਟ ਦਾ ਸਾਈਜ਼ ਉਹੀ ਰਹੂਗਾ ਨਾ ਪਹਿਲੇ ਵਾਲਾ ਹੀ ਜਿਹੜਾ ਹੈਗਾ।
ਬਿਲਕੁਲ ਹੂੰ
ਤਾਂ ਇਸ ਕਰਕੇ ਅੱਛੀ ਗੱਲ ਹੈ ਕਿ ਕਿ ਉਪ ਰਾਸ਼ਟਰਪਤੀ ਜੀ ਨੇ ਇਹਦਾ ਡਿਕਲੇਅਰ ਕਰਤਾ ਪ੍ਰੋਗਰਾਮ, ਕਿਉਂਕਿ ਸਟੂਡੈਂਟਸ ਦੀ ਮੰਗ ਸੀ ਕਿ ਜਿੰਨੀ ਦੇਰ ਪ੍ਰੋਗਰਾਮ ਡਿਕਲੇਅਰ ਨਹੀਂ ਕਰੋਗੇ ਇਲੈਕਸ਼ਨ ਦਾ, ਉਨੀ ਦੇਰ ਅਸੀਂ ਨਹੀਂ ਹਟਾਂਗੇ।
ਹਾਂ ਜੀ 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 ਹੂੰ ਨਹੀਂ ਹਟਾਂਗੇ ਜੀ।
ਸੋ ਇਹ ਸੁਖਦ ਪਹਿਲੂ ਹੈ ਔਰ ਇਹਨੂੰ ਹਮੇਸ਼ਾ ਸੁਖਾਵਾਂ ਬਣਾਉਣ ਲਈ ਮੈਨੂੰ ਲੱਗਦਾ ਕਿ ਹੁਣ ਯੂਨੀਵਰਸਿਟੀ ਨੂੰ ਜਿਹੜਾ ਔਰ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਹੈ ਵੀ ਸੈਨੇਟ ਦੀ ਉਨੀ ਉਹ ਰਵੇ ਔਰ ਪੰਜਾਬ ਦੀ ਜਿਹੜੀ ਚੀਜ਼ ਆ ਉਹ ਪੰਜਾਬ ਕੋਲ ਰਹਿਣ ਦਿੱਤੀ ਜਾਵੇ।
ਹੂੰ ਜੀ ਹੂੰ ਰਹਿਣ ਦਿੱਤੀ ਜਾਵੇ, ਬਿਲਕੁਲ ਸਰ। ਇਸੇ ਤਰ੍ਹਾਂ ਹੁਣ ਜੇ ਅਸੀਂ ਕੰਗਨਾ ਰਣੌਤ ਦੀ ਗੱਲ ਕਰ ਲਈਏ ਤਾਂ ਉਸ ਦੀਆਂ ਮੁਸ਼ਕਲਾਂ ਫਿਰ ਜਿਹੜੀਆਂ ਨੇ ਵੱਧਦੀਆਂ ਹੀ ਜਾ ਰਹੀਆਂ ਹਨ। ਹੁਣ ਉਸ ਦੇ ਖਿਲਾਫ ਮਾਨਹਾਨੀ ਦੇ ਦੋਸ਼ ਹੇਠ ਕੇਸ ਚੱਲੇਗਾ, ਇਹ ਖਬਰ ਆਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਕੰਗਨਾ ਰਣੌਤ ਬਾਰੇ ਇਹ ਹੈ ਕਿ ਕੰਗਨਾ ਰਣੌਤ ਜਦੋਂ ਜਦੋਂ ਵੀ ਚੰਗੀ ਅਭਿਨੇਤਰੀ ਹੈ, ਮੁਲਕ ਦੀ ਜਿਹੜਾ ਬਾਲੀਵੁੱਡ ਦੀ ਇੱਕ ਵੱਡੀ ਇੰਟਰਨੈਸ਼ਨਲ ਇੰਡਸਟਰੀ ਹੈ ਜਿਹੜੀ ਫਿਲਮਾਂ ਦੀ ਜਿਹੜੀ, ਉਹਦੇ ਵਿੱਚ ਉਹਦਾ ਇੱਕ ਆਪਣਾ ਰੋਲ ਹੈ ਔਰ ਉਹ ਇੱਕ ਚੰਗੀ ਅਭਿਨੇਤਰੀ ਦੇ ਤੌਰ ਤੇ ਜਿਹੜੇ ਉਹਨੂੰ ਪੁਰਸਕਾਰ ਮਿਲੇ ਨੇ, ਅਵਾਰਡ ਮਿਲੇ ਨੇ, ਉਹ ਦੱਸਦੇ ਆ ਕਿ ਉਹ ਅੱਛੀ ਐਕਟਰਸ ਤੇ ਹੈਗੀ ਹੈ।
ਜੀ, ਹੂੰ ਰੋਲ ਹੈ ਜੀ। ਜੀ। ਹੂੰ
ਔਰ ਅੱਛੀ ਐਕਟਰਸ ਦੇ ਤੌਰ ਦੇ ਉੱਤੇ ਉਹਨੇ ਇੱਕ ਅੱਛੀ ਪੋਲੀਟੀਸ਼ੀਅਨ ਬਣਨ ਦੀ ਕੋਸ਼ਿਸ਼ ਜਿਹੜੀ ਸ਼ੁਰੂ ਕੀਤੀ ਸੀ, ਉਹ ਦਿਖੀ ਨਹੀਂ ਉਨੀ, ਕਿਉਂਕਿ ਉਹਦਾ ਜਿਹੜਾ ਮਕਸਦ ਹੈ ਨਾ, ਕਿਉਂਕਿ ਜਿਹੜੇ ਆਰਟਿਸਟ ਹੁੰਦੇ ਆ, ਜਿਹੜੇ ਇਸ ਕਿਸਮ ਦੇ ਗਲੈਮਰ ਇੰਡਸਟਰੀ ਦੇ ਜਿਹੜੇ ਆਰਟਿਸਟ ਹੁੰਦੇ, ਉਹਨਾਂ ਦਾ ਮੇਰਾ ਕਹਿਣਾ ਉਹ ਪਬਲਿਸਿਟੀ ਲੈਣ ਲਈ ਪੋਲੀਟੀਸ਼ੀਅਨਾਂ ਵਾਂਗੂ ਮਤਲਬ ਇੱਕ ਲਗਭਗ ਨੇੜੇ ਨੇੜੇ ਹੁੰਦੇ ਆ, ਉਹ ਕੁਝ ਨਾ ਕੁਝ ਇੱਦਾਂ ਦੀਆਂ ਗੱਲਾਂ ਕਰਦੇ, ਪਰ ਉਹਦੇ ਲਈ ਵਿਵੇਕ ਦੀ ਜ਼ਰੂਰਤ ਹੁੰਦੀ ਹੈ।
ਸ਼ੁਰੂ ਕੀਤੀ ਨਹੀਂ ਦਿਖੀ ਸੀ ਜੀ। ਹੂੰ ਨੇੜੇ ਨੇੜੇ ਹੁੰਦੇ, ਬਿਲਕੁਲ ਜੀ।
ਪੋਲੀਟੀਸ਼ੀਅਨਸ ਕੋਲ ਇੱਕ ਵਿਵੇਕ ਹੁੰਦਾ ਉਹ ਜਦੋਂ ਪਬਲਿਸਿਟੀ ਲੈਂਦੇ, ਗੱਲ ਕਰਨ ਤੋਂ ਪਹਿਲਾਂ ਸੋਚਦੇ ਆ ਕਿ ਇਹਦਾ ਇੰਪੈਕਟ ਕੀ ਆਊਗਾ।
ਕੀ ਆਊਗਾ,
ਪਰ ਕੰਗਣਾ ਰਣੌਤ ਜਿੰਨੀ ਵਾਰੀ ਬੋਲੀ ਆ, ਉਹ ਤੋਂ ਇਹ ਸਮਝ ਲੱਗਾ ਕਿ ਉਹ ਨਾ ਸਮਝ ਹੈ, ਉਹਨੂੰ ਸਮਝ ਘੱਟ ਹੈ।
ਨਾ ਸਮਝ ਹੈ ਸਮ
ਜਿੰਨੀ ਜਿੰਨੀ ਵਾਰੀ ਗਈ, ਫਿਰ ਬਾਅਦ ਚ ਬੈਕਫੁੱਟ ਤੇ ਚਲੀ ਜਾਂਦੀ ਹੈ।
ਜੀ ਜੀ
ਇਸ ਮਾਮਲੇ ਵਿੱਚ ਵੀ ਉਹ ਜਦੋਂ ਬਠਿੰਡੇ ਦੀ ਅਦਾਲਤ 'ਚ ਆਈ ਸੀ, ਉਹਨੇ ਫਟਾਫਟ ਮਾਫੀ ਮੰਗ ਲਈ ਸੀ ਕਿ ਬਈ ਮੇਰੀ ਮਾਂ ਹੈ, ਮੈਂ ਗਲਤ ਕਹਿ ਬੈਠੀ ਹਾਂ ਨਾ।
ਜੀ।
ਪਰ ਕੋਰਟ ਜਿਹੜਾ ਕੋਰਟ ਆਫ ਲਾਅ ਜਿਹੜਾ ਹੁੰਦਾ, ਉਹ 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 ਕਹਿੰਦਾ ਵੀ ਤੁਸੀਂ ਥੋੜ੍ਹਾ ਆਪੇ ਫੈਸਲੇ ਕਰ ਲੈਣੇ।
ਹੂੰ
ਤਾਂ ਕੋਰਟ ਨੇ ਬਹੁਤ ਅੱਛਾ ਕੀਤਾ ਕਿ ਕੰਗਨਾ ਰਣੌਤ ਨੂੰ ਕਿਹਾ ਕਿ ਤੈਨੂੰ ਜਸਟਿਸ ਲੈਣ ਦੇ ਪ੍ਰੋਸੈਸ ਚੋਂ ਨਿਕਲਣਾ ਪਊਗਾ।
ਜੀ ਨਿਕਲਣਾ ਪਊਗਾ ਜੀ।
ਸੋ ਇਹ ਇਹਦਾ ਸਵਾਗਤ ਕੀਤਾ ਜਾਣਾ ਚਾਹੀਦਾ।
ਹੂੰ
ਇਹਦੇ ਨਾਲ ਕੀ ਹੈ ਕਿ ਕੋਈ ਵੀ ਵਿਅਕਤੀ ਕਿਸੇ ਦੀ ਮਾਨਹਾਨੀ ਕਰਨ ਪ੍ਰਤੀ ਬੋਲਣ ਤੋਂ ਪਹਿਲਾਂ ਉਹ ਅਲਰਟ ਹੋਇਆ ਕਰੂਗਾ ਕਿ ਜੇ ਦੇਸ਼ ਦੇ ਵਿੱਚ ਕੰਗਨਾ ਰਣੌਤ ਵਰਗੀ ਜਿਹੜੀ ਹੀਰੋਇਨ ਹੈ, ਜਿਹਨੂੰ ਆਪ ਐਡੀ ਵੱਡੀ ਪਾਰਟੀ ਜਿਹਦੇ ਜਿਹਦੀ ਜਿਹਨੂੰ ਜਿਹਦੀ ਸਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਰਗੇ ਲੋਕ ਚਲਾ ਰਹੇ ਆ, ਉਹਨਾਂ ਨੇ ਆਪ ਟਿਕਟ ਦੇ ਕੇ ਲੜਾਇਆ ਸੀ, ਤਾਂ ਉਹ ਫਿਰ ਜੇ ਉਹਨਾਂ ਨੂੰ ਹੱਥ ਪੈ ਸਕਦਾ ਕੋਰਟ ਆਫ ਜਿਹੜੀ ਹੈ।
ਜੀ ਹੂੰ ਜੀ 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 ਹੂੰ
ਪਿੱਛੇ ਜੇ ਨਾ ਸਾਡੇ ਜਿਹੜੇ ਉਹ ਨਵੇਂ ਜਸਟਿਸ ਆਏ ਨੇ, ਉਹਨਾਂ ਨੇ ਕਿਹਾ ਸੀ ਕਿ ਕਿੰਨਾ ਸੋਹਣਾ ਲੱਗਦਾ ਹੈ ਕਿ ਜਦੋਂ ਇੱਕ ਵਿਅਕਤੀ ਕਹਿੰਦਾ ਤੈਨੂੰ ਮੈਂ ਕਚਹਿਰੀ 'ਚ ਦੇਖ ਲਊ।
ਜੀ ਸੂਰਯਕਾਂਤ ਹੂੰ
ਇਹ ਕੋਰਟ, ਇਹ ਕਿਸੇ ਮੁਲਕ ਦੀ ਜਿਹੜੀ ਜਸਟਿਸ ਸਿਸਟਮ ਹੈਗਾ, ਉਹਦੀ ਉਹਦੇ ਪ੍ਰਤੀ ਲੋਕਾਂ ਦੀ ਆਸਥਾ, ਉਹਦੇ ਪ੍ਰਤੀ ਲੋਕਾਂ ਦੇ ਵਿਸ਼ਵਾਸ ਨੂੰ ਪ੍ਰਗਟ ਕਰਦਾ ਹੈ।
ਹੂੰ ਜੀ ਹੂੰ
ਔਰ ਇਹ ਜਿਹੜੀ ਘਟਨਾ ਮੈਨੂੰ ਲੱਗਦਾ ਕਿ ਜਿਹੜੀ ਸਾਡੀ ਜੁਡੀਸ਼ਰੀ ਹੈ ਉਹਦੇ ਉਹਦੇ ਪ੍ਰਤੀ ਲੋਕਾਂ ਦੇ ਵਿਸ਼ਵਾਸ ਨੂੰ ਵੀ ਮਜ਼ਬੂਤ ਕਰੂ।
ਪ੍ਰਗਟ ਕਰਦਾ ਜੀ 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 ਮਜ਼ਬੂਤ ਕਰੂਗੇ, ਬਿਲਕੁਲ। ਅਗਲੀ ਖਬਰ ਇਹ ਹੈ ਕਿ ਦੇਸ਼ ਦੇ ਬਾਰਾਂ ਰਾਜਾਂ ਵਿੱਚ ਇਕਵੰਜਾ ਕਰੋੜ ਤੋਂ ਵੱਧ ਜਿਹੜੇ ਮਤਦਾਤਾਵਾਂ ਦੇ ਦਰਵਾਜ਼ੇ ਖੜਕਾਉਂਦੇ ਪੰਜ ਪੁਆਇੰਟ ਬੱਤੀ ਲੱਖ ਤੋਂ ਵੱਧ ਜਿਹੜੇ ਬੀਐਲਓਸ ਤੇ ਕੰਮ ਦੇ ਦਬਾਅ ਦੇ ਦੋਸ਼ ਲਗਾਤਾਰ ਗਹਿਰੇ ਹੁੰਦੇ ਜਾ ਰਹੇ ਹਨ। ਪਿਛਲੇ ਬਾਈ ਦਿਨਾਂ ਵਿੱਚ ਦੱਸਦੇ ਕਿ ਸੱਤ ਰਾਜਾਂ ਵਿੱਚ ਪੱਚੀ ਬੀਐਲਓਸ ਜਿਹੜੇ ਨੇ ਉਹਨਾਂ ਦੀ ਮੌਤ ਨਾਲ ਚਿੰਤਾ ਹੋਰ ਵੱਧ ਗਈ ਹੈ। ਇਸ ਦੇ ਨਾਲ ਹੀ ਤ੍ਰਿਣਮੂਲ ਕਾਂਗਰਸ ਨੇ ਸਿਰਫ ਪੱਛਮੀ ਬੰਗਾਲ ਵਿੱਚ ਹੀ ਚੌਂਤੀ ਲੋਕਾਂ ਦੀ ਮੌਤ ਦਾ ਦਾਅਵਾ ਕੀਤਾ ਹੈ। ਇਹਨਾਂ ਮੌਤਾਂ ਨੂੰ ਲੈ ਕੇ ਸਿਆਸਤ ਹੁਣ ਤੀਬਰ ਹੋ ਚੁੱਕੀ ਹੈ, ਤੇਜ਼ ਹੋ ਚੁੱਕੀ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜੀ ਪਹਿਲੀ ਤੇ ਗੱਲ ਇਹ ਹੈ ਕਿ ਜਿਹੜੀਆਂ ਵੋਟਰ ਸੂਚੀਆਂ ਹੁੰਦੀਆਂ ਉਹਨਾਂ ਦੀ ਸੋਧ ਸ਼ੁਰੂ ਤੋਂ ਹੁੰਦੀ ਆਈ ਹੈ, ਇਹ ਸੋਧ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਹੜੇ ਲੋਕ ਦੁਨੀਆ ਛੱਡ ਗਏ ਹੁੰਦੇ ਆ ਉਹਨਾਂ ਨੂੰ ਉਸ ਵੋਟ ਸੂਚੀ ਚੋਂ ਰਿਮੂਵ ਕਰਨਾ ਹੁੰਦਾ, ਨਵੇਂ ਜਿਹੜੇ ਅਠਾਰਾਂ ਸਾਲਾਂ ਦਾ ਸਾਡਾ ਸਿਸਟਮ ਉਹਨਾਂ ਨੂੰ ਜੋੜਨਾ ਹੁੰਦਾ, ਤਾਂ ਇੱਕ ਨੈਚੁਰਲ ਪ੍ਰੋਸੈਸ ਹੈ, ਮਤਲਬ ਜਿਹੜਾ ਸਾਡੇ ਸਿਸਟਮ ਦਾ ਨੈਚੁਰਲ ਪ੍ਰੋਸੈਸ ਹੈ ਕਿ ਹੋਣਾ।
ਜੀ ਹੂੰ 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 ਜੀ ਬਿਲਕੁਲ ਜੋੜਨਾ ਹੁੰਦਾ ਹੂੰ ਜੀ ਜੀ
ਪਰ ਜਿਹੜੀ ਇਹ ਸੋਧਾਂ ਹੋਈਆਂ, ਇਹਦੇ ਵਿੱਚ ਬੜੇ ਵੱਡੇ ਵੱਡੇ ਐਲੀਗੇਸ਼ਨ ਲੱਗੇ ਆ ਕਿ ਐਕਚੁਅਲ ਦੇਸ਼ ਦੇ ਲੋਕਾਂ ਦੀਆਂ ਵੋਟਾਂ ਕੱਟ ਦਿੱਤੀਆਂ ਗਈਆਂ।
ਹੂੰ
ਸਰਕਾਰ ਕਹਿ ਰਹੀ ਹੈ ਜਿਹੜੇ ਇੰਟਰੂਡਰ ਸੀ, ਜਿਹੜੇ ਬਾਹਰੋਂ ਆਏ ਸੀ, ਜਿਹੜੇ ਧੱਕਾ ਮੁੱਕੀ ਕਰਕੇ ਮੁਲਕ 'ਚ ਵੜ ਗਏ ਸੀ, ਬੰਗਲਾਦੇਸ਼ੀ ਸੀ, ਦੂਜੇ ਰੋਹਿੰਗੀਆ ਸੀ, ਉਹਨਾਂ ਦੀਆਂ ਅਸੀਂ ਵੋਟਾਂ ਫੜ ਲਈਆਂ।
ਜੀ। ਹੂੰ
ਪਰ ਕਲੈਰਿਟੀ 'ਚ ਕੋਈ ਨਹੀਂ ਦੱਸ ਪਾ ਰਿਹਾ, ਨਾ ਨਾ ਆਰੋਪ ਲਾਉਣ ਵਾਲੇ ਜਿਹੜੇ ਐਲੀਗੇਸ਼ਨ ਲਾ ਰਹੇ ਆ, ਨਾ ਜਿਹੜੇ ਕਲੇਮ ਕਰ ਰਹੇ ਕਿ ਅਸੀਂ ਆਹ ਕੀਤਾ, ਉਹ ਦੱਸ ਰਹੇ ਆ।
ਹੂੰ ਜੀ। ਬਿਲਕੁਲ ਜੀ।
ਅੱਛਾ, ਹੁਣ ਆਪਣੇ ਆਪ ਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਆਟੋਨਮਸ ਹੈ, ਪਰ ਲਾਉਂਦੀ ਉਹਨੂੰ ਸਰਕਾਰ ਹੀ ਹੈ ਕਿਸੇ ਦਾ ਨਾ।
ਹੂੰ ਬਿਲਕੁਲ ਜੀ।
ਸੋ ਇਸ ਕਰਕੇ ਜਦੋਂ ਐਸ ਆਈ ਆਰ ਜਿਹੜਾ ਇਹਦਾ ਨਾਮ ਬਣਿਆ ਹੋਇਆ ਸ਼ਾਰਟ, ਜਿਹੜਾ ਹੈ ਆਬਜ਼ਰਵੇਸ਼ਨ ਜਿਹੜੀ ਸ਼ਾਰਟ ਹੈ, ਉਹਦੇ ਵਿੱਚ ਜਿਹੜਾ ਹੈ ਕਿ ਉਹ ਉਹਨੂੰ ਲੈ ਕੇ ਸ਼ੁਰੂ ਤੋਂ ਹੀ ਵਿਵਾਦ ਰਿਹਾ ਵੀ ਉਹ ਜਿਹੜੇ ਜਿਹੜੇ ਲੋਕ ਆਪੋਜੀਸ਼ਨ ਦੀਆਂ ਜਿੱਥੇ ਜਿੱਥੇ ਸਰਕਾਰਾਂ, ਉੱਥੇ ਉਹ ਉਹ ਕਹਿ ਰਹੇ ਆ, ਉਹ ਪਾਰਟੀਆਂ ਕਹਿ ਰਹੀਆਂ ਕਿ ਸਾਡੇ ਜਿਹੜੀ ਜਿਹੜੀ ਕੇਂਦਰ ਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਜਿਹੜੀ ਸੱਤਾ ਧਿਰ ਪਾਰਟੀ ਹੈ, ਉਹ ਸਾਡੀਆਂ ਵੋਟਾਂ ਨੂੰ ਘਟਾ ਰਹੀ ਹੈ, ਇਸ ਕਰਕੇ ਇਹ ਖਦਸ਼ਾ ਹੈ।
ਹੂੰ ਹੂੰ ਜੀ। ਹੂੰ ਜੀ ਜੀ ਜੀ
ਤੇ ਅੱਛਾ, ਉਹਨਾਂ ਨੂੰ ਪਹਿਰਾ ਤਾਂ ਦੇਣਾ ਹੀ ਚਾਹੀਦਾ, ਪਰ ਇਹਦੇ ਨਾਲ ਜਿਹੜੀ ਨਵੀਂ ਗੱਲ ਜਿਹਦੇ ਤੇ ਅਸੀਂ ਚਿੰਤਾ ਪ੍ਰਗਟ ਕੀਤੀ ਹੈ ਕਿ ਬੱਤੀ ਬੀਐਲਓਸ ਦੀ ਜਿਹੜੀ ਹੈ ਮੌਤ ਹੋ ਗਈ, ਦੱਸ ਰਹੇ ਆ ਵੀ ਸ਼ਾਇਦ ਇਸ ਤੋਂ ਵੀ ਹੁਣ ਜ਼ਿਆਦਾ ਹੋ ਗਈ ਹੈ।
ਹੂੰ ਜੀ। ਜ਼ਿਆਦਾ ਹੋ ਗਈ ਜੀ।
ਅੱਛਾ, ਹੁਣ ਇਹ ਇਹ ਤਾਂ ਹੈ ਨਹੀਂ ਕਿ ਇਹ ਮਤਲਬ ਹੁਣ ਇਹਦੇ 'ਚ ਉਹਨਾਂ ਨੂੰ ਪ੍ਰੈਸ਼ਰ ਇਹ ਨਹੀਂ ਹੈ ਕਿ ਉਹਨਾਂ ਨੂੰ ਇਹ ਕੰਮ ਕਰਨਾ ਪੈ ਰਿਹਾ। ਅਸਲ 'ਚ ਬੀਐਲਓਸ ਬਹੁਤੇ ਲੋਕ ਹੁੰਦੇ ਜਿਹੜੇ ਟੀਚਰ ਵੀ ਹੁੰਦੇ, ਉਹਨਾਂ ਨੇ ਪਹਿਲਾਂ ਪੜ੍ਹਾਉਣਾ, ਫਿਰ ਸ਼ਾਮ ਨੂੰ ਉਹਨਾਂ ਨੂੰ ਮਿਲਦਾ ਸੌ ਪੰਜਾਹ ਰੁਪਏ, ਦੋ ਸੌ ਰੁਪਏ ਮਿਲਦਾ ਹੋਊਗਾ ਮਹੀਨਾ ਨਾਲ ਦੇਣਾ।
ਹੂੰ ਟੀਚਰ ਵੀ ਹੁੰਦੇ ਨੇ ਬਿਲਕੁਲ। ਹੂੰ ਜੀ।
ਤਾਂ ਉਹਨਾਂ ਦੇ ਉੱਤੇ ਪ੍ਰੈਸ਼ਰ ਇੰਨਾ ਪਹਿਲਾਂ ਤੋਂ ਹੁੰਦਾ ਹੈ ਕਿ ਉਹਨਾਂ ਨੇ ਘਰ ਘਰ ਜਾ ਕੇ ਪਹਿਲਾਂ ਉਹਨਾਂ ਨੇ ਕੰਮ ਕਰਨਾ ਬੀਐਲਓਸ ਨੇ, ਫਿਰ ਕਿਸੇ ਵੇਲੇ ਕੋਈ ਘਰ ਨਹੀਂ ਮਿਲਦਾ, ਉੱਧਰ ਪੇਪਰਾਂ ਦਾ ਪ੍ਰੈਸ਼ਰ ਹੁੰਦਾ, ਐਗਜ਼ਾਮੀਨੇਸ਼ਨ ਆ ਜਾਂਦਾ, ਡਿਊਟੀ ਦਾ ਪ੍ਰੈਸ਼ਰ ਹੁੰਦਾ।
ਹੂੰ ਜੀ। ਹੂੰ
ਤਾਂ ਉਸ ਪ੍ਰੈਸ਼ਰ ਦੇ ਵਿੱਚ ਜਦੋਂ ਇੱਕ ਨਵਾਂ ਪ੍ਰੈਸ਼ਰ ਆ ਜੁੜਦਾ ਸਿਆਸੀ ਵੀ, ਨੈਚੁਰਲੀ ਜਦੋਂ ਜਿਹੜੀਆਂ ਸਟੇਟਾਂ ਦੇ ਵਿੱਚ ਇਹ ਪ੍ਰੋਬਲਮ ਹੋ ਜਾਂਦੇ ਹੋਣਗੇ, ਉੱਥੇ ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਨੂੰ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਹੋਣਗੀਆਂ, ਰੋਕਿਆ ਜਾਂਦਾ ਹੋਊਗਾ।
ਜੀ ਹੂੰ ਜੀ।
ਤਾਂ ਉਹ ਸਟ੍ਰੈਸ ਜਿਹੜਾ ਹੈਗਾ, ਉਸ ਉਸ ਸਟ੍ਰੈਸ ਨੂੰ ਲੈ ਕੇ ਬਹੁਤ ਜ਼ਿਆਦਾ ਇਹ ਚਿੰਤਾ ਕਰਨ ਵਾਲੀ ਗੱਲ ਹੈ, ਕਿਉਂਕਿ ਇਹ ਬੱਤੀ ਚੌਂਤੀਆਂ ਵੀ ਜਿਹੜੇ ਆ, ਇਹ ਇਹ ਤਾਂ ਐਕਚੁਅਲੀ ਟੀਚਰ ਹੀ ਗਏ ਮੁਲਕ, ਬੀਐਲਓ ਨਹੀਂ ਗਏ, ਇਹ ਤਾਂ ਟੀਚਰਸ ਗਏ ਜਿਨ੍ਹਾਂ ਨੇ ਹਲੇ ਮੁਲਕ ਬਣਾਉਣਾ।
ਟੀਚਰ ਹੀ ਗਏ ਨੇ ਜੀ। ਹੂੰ ਜੀ। ਬਣਾਉਣਾ ਸੀ। ਜੀ ਜੀ।
ਸੋ ਇਹ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ ਵੀ ਇਹਦੇ ਵਿੱਚ ਵੀ ਬਦਲਾਵ ਲਿਆਉਣਾ ਚਾਹੀਦਾ। ਸਾਡੇ ਦੇਸ਼ 'ਚ ਕੀ ਹੈ ਕਿ ਸਾਰੇ ਟੀਚਰਾਂ ਨੂੰ ਲਾ ਦਿੰਦੇ ਇਲੈਕਸ਼ਨ ਕਰਨ ਤੇ, ਜਾਂ ਜਿਹੜੇ ਮਾੜੇ ਮੋਟੇ ਹੋਰ ਸਰਕਾਰੀ ਮੁਲਾਜ਼ਮ ਹੁੰਦੇ ਆ।
ਹੂੰ
ਦੂਸਰੇ ਦੇਸ਼ਾਂ 'ਚ ਕੀ ਹੈ ਕਿ ਉੱਥੇ ਸਟੂਡੈਂਟਸ ਵਲੰਟੀਅਰ ਦੇ ਤੌਰ ਤੇ ਕੰਮ ਕਰਦੇ ਆ, ਉਹਨਾਂ ਨੂੰ ਪੈਸੇ ਦਿੰਦੇ, ਬੱਚਿਆਂ ਨੂੰ ਕੰਮ ਕਰਨ ਦਾ ਤਰੀਕਾ ਸਿਖਾਇਆ ਜਾਂਦਾ, ਪੋਲੀਟੀਕਲ ਸਿਸਟਮ ਸਿਖਾਇਆ ਜਾਂਦਾ।
ਬਿਲਕੁਲ ਜੀ।
ਤਾਂ ਸਾਡੇ ਮੁਲਕ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਇਸ ਕਿਸਮ ਦੇ ਕੰਮ ਕਰਨ ਲਈ ਸਾਰਾ ਪ੍ਰੈਸ਼ਰ ਜਿਹੜਾ ਉਹ ਇੱਕ ਕਮਿਊਨਿਟੀ, ਟੀਚਰ ਕਮਿਊਨਿਟੀ ਦੇ ਨਾਂ ਪਾ ਕੇ ਇਹਦੇ ਲਈ ਕੋਈ ਸਿਸਟਮ ਬਣਾਉਣਾ ਚਾਹੀਦਾ ਕਿ ਵਲੰਟੀਅਰਸ ਇੰਗੇਜ ਕੀਤੇ ਜਾਣ, ਜਿੱਦਾਂ ਦੂਸਰੇ ਮੁਲਕਾਂ 'ਚ ਕਰਦੇ ਆ।
ਜੀ।
ਸਾਡੀ ਨਵੀਂ ਜਨਰੇਸ਼ਨ ਇੰਗੇਜ ਕੀਤੀ ਜਾਵੇ, ਉਹਨੂੰ ਸਾਡੇ ਸਿਸਟਮ ਦਾ ਵੀ ਪਤਾ ਲੱਗੂਗਾ ਪੋਲੀਟੀਕਲ ਸਿਸਟਮ ਕੀ ਹੈ, ਪੋਲੀਟੀਕਲ ਜਾਗਰਤੀ ਆਏਗੀ ਵੀ ਤੇ ਅੱਗੇ ਵੀ ਵਧੇਗੀ।
ਹੂੰ ਹੂੰ ਜੀ।
ਸੋ ਇਹ ਚਿੰਤਾਜਨਕ ਹੈ ਕਿ ਇਸ ਇਸ ਸਾਰੇ ਪ੍ਰੋਸੈਸ ਦੇ ਵਿੱਚ ਉਸ ਉਸ ਪ੍ਰੋਸੈਸ ਦੇ ਉੱਤੇ ਅਸੀਂ ਕੋਈ ਗੱਲ ਨਹੀਂ ਕਰ ਸਕਦੇ, ਕਿਉਂਕਿ ਉਹ ਤਾਂ ਉਹ ਤਾਂ ਰਸਤਾ ਹੈਗਾ, ਉਹਦੇ ਉੱਤੇ ਆਪੋਜੀਸ਼ਨ ਦੇ ਦੋਸ਼ ਨੇ ਦੂਜੇ, ਇਹ ਇਹ ਉਹਨਾਂ ਨੇ ਆਪਸ 'ਚ ਕਰਨਾ।
ਹੂੰ ਜੀ। ਹੂੰ ਜੀ।
ਪਰ ਅਸਲ ਦੇ ਵਿੱਚ ਇਹ ਹੈ ਕਿ ਜਿਹੜਾ ਜਿਹੜਾ ਦੇਸ਼ ਦਾ ਟੀਚਰ ਮਰ ਜਾਣਾ, ਉਹ ਬਹੁਤ ਦੁਖਾਵੀਂ ਗੱਲ ਹੈ।
ਹੂੰ ਦੁੱਖ ਬਿਲਕੁਲ ਬਿਲਕੁਲ ਸਰ।
ਸੋ ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਇਸ ਘਟਨਾਵਾਂ ਨੂੰ ਗੰਭੀਰਤਾ ਨਾਲ ਲੈ ਕੇ, ਕਿਉਂਕਿ ਕੇਂਦਰ ਸਰਕਾਰ ਲਗਾਤਾਰ ਸੋਸ਼ਲੀ, ਧਾਰਮਿਕ ਤੌਰ ਤੇ ਵੀ ਇਵਨ ਕਈ ਵਾਰੀ ਜਿਹੜਾ ਉਹ ਚਿੰਤਾਵਾਂ ਵਿਅਕਤ ਕਰਦੀ ਹੈ ਕਿ ਲੋਕਾਂ ਦੇ ਧਾਰਮਿਕ ਹਿੱਤ ਰਹਿਣੇ ਚਾਹੀਦੇ ਆ ਲੋਕਾਂ ਦੇ।
ਹੂੰ ਜੀ ਜੀ ਜੀ।
ਸੋ ਉਹਨਾਂ ਨੂੰ ਇਹ ਚਾਹੀਦਾ ਵੀ ਇਹਦੇ ਇਹ ਮੁਲਕ ਦਾ ਮੁਲਕ ਦਾ ਸਰਮਾਇਆ ਜਿਹੜਾ ਜਾ ਰਿਹਾ, ਤੇ ਇਹ ਇਹਦੀ ਘੱਟੋ ਘੱਟ ਜਾਂਚ ਜ਼ਰੂਰ ਹੋਣੀ ਚਾਹੀਦੀ, ਕਿਉਂਕਿ ਉਹ ਦੂਜੇ ਪਾਸੇ ਮਮਤਾ ਜਿਹੜੀ ਬੈਨਰਜੀ ਉੱਥੇ ਦੀ ਚੀਫ ਮਿਨਿਸਟਰ ਲਗਾਤਾਰ ਜਿਹੜੀ ਅਨਬੀਟਨ, ਜਿਹਨੂੰ ਸ਼ੇਰਨੀ ਕਹਿੰਦੇ ਬੰਗਾਲ ਦੀ, ਉਹਨੇ ਇੱਕ ਇੱਥੋਂ ਤੱਕ ਵੀ ਧਮਕੀ ਦੇ ਦਿੱਤੀ ਹੈ ਕਿ ਜੇ ਫਿਰ ਤੁਸੀਂ ਬੰਗਾਲ ਦੇ ਵਿੱਚ ਇਸ ਧੱਕੇ ਨੂੰ ਜਾਰੀ ਰੱਖੋਗੇ ਤੇ ਮੈਂ ਇਸ ਅੰਦੋਲਨ ਨੂੰ ਪੂਰੇ ਮੁਲਕ 'ਚ ਬਣਾ ਦੂੰਗੀ।
ਜਾ ਰਿਹਾ ਜੀ। ਬਣਾ ਦੂੰਗੀ।
ਸੋ ਕੇਂਦਰ ਸਰਕਾਰ ਹੁਣ ਵੀ ਜਿਹੜੀ ਹੈ ਅਸਲ ਵਿੱਚ ਤਾਂ ਜਿਹੜੀ ਹੈ ਉਹ ਮਿਨੋਰਿਟੀ ਗਵਰਨਮੈਂਟ ਹੈ, ਕਿਉਂਕਿ ਉਹ ਦੋ ਪਾਰਟੀਆਂ ਦੀ ਮਦਦ ਨਾਲ ਚੱਲ ਰਹੀ ਹੈ।
ਜੀ ਜੀ।
ਸੋ ਇਸ ਕਰਕੇ ਫਿਰ ਜੇ ਆਪਣੇ ਵਿਕਾਸ ਕੀਤੇ ਕੰਮਾਂ ਤੇ ਦੁਬਾਰਾ ਤੋਂ ਇਸ ਸਰਕਾਰ ਨੇ ਕਰੀ ਫਿਰ ਆਣਾ ਹੈ, ਤਾਂ ਫਿਰ ਉਹਨਾਂ ਨੂੰ ਚਾਹੀਦਾ ਕਿ ਇਸ ਇਹਨੂੰ ਪੂਰਾ ਮੁਲਕ ਦੇ ਵਿੱਚ ਜਿਹੜਾ ਦੇਸ਼ ਵਿਆਪੀ ਅੰਦੋਲਨ ਬਣਨ ਤੋਂ ਪਹਿਲਾਂ ਪਹਿਲਾਂ ਇਸ ਸਮੱਸਿਆ ਦਾ ਹੱਲ ਕੱਢਣਾ
ਹੱਲ ਕੱਢਣਾ ਪਏਗਾ ਜੀ। ਇਸੇ ਤਰ੍ਹਾਂ ਸਰ ਇੱਕ ਖੁਸ਼ੀ ਦੀ ਗੱਲ ਹੈ, ਇੱਕ ਖਬਰ ਆਈ ਕਿ ਯੂਨੈਸਕੋ ਦੇ ਹੈੱਡਕੁਆਰਟਰ ਵਿਖੇ ਅੰਬੇਡਕਰ ਦੇ ਬੁੱਤ ਦਾ ਜਿਹੜਾ ਹੈ ਉਹ ਉਦਘਾਟਨ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ ਸਰ?
ਦੇਖੋ, doctor B R Ambedkar, Bhim Rao Ambedkar ਸਾਹਿਬ ਜਿਹੜੇ ਹੈ, ਜਿਨ੍ਹਾਂ ਨੇ ਇਸ ਮੁਲਕ ਦਾ, ਸਾਡੇ ਭਾਰਤ ਦੇ ਮੁਲਕ ਦਾ ਕਨਸਟੀਟਿਊਸ਼ਨ ਬਣਾਉਣ ਦੇ ਵਿੱਚ ਜਿਹਨਾਂ ਦਾ ਮੁੱਖ ਜਿਹੜੀ ਭੂਮਿਕਾ ਉਹਨਾਂ ਦੀ ਔਰ ਉਹਨਾਂ ਦੀ ਭੂਮਿਕਾ ਕੀ ਹੈ ਕਿ ਸਾਡੇ ਮੁਲਕ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਭੂਮਿਕਾ ਹੈ ਸੰਵਿਧਾਨ ਨਿਰਮਾਤਾ ਜਾਂ ਦਲਿਤਾਂ ਦਾ ਮਸੀਹਾ ਕਹਿ ਕੇ ਸੀਮਿਤ ਕਰ ਦਿੱਤੀ ਗਈ ਹੈ, ਜਦ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਇੱਕ ਦੁਨਿਆਵੀ ਜਿਹੜੀ ਵੈਸ਼ਵਿਕ ਇੱਕ ਪਰਸਨੈਲਿਟੀ ਸੀ ਜਿਨ੍ਹਾਂ ਨੇ ਉਹ ਉਹਨਾਂ ਨੇ ਕੋਈ ਐਸਾ ਵਿਸ਼ੇ ਨਹੀਂ ਹੈ ਜਿਹਦੇ ਉੱਪਰ ਡਾਕਟਰ ਅੰਬੇਦਕਰ ਨੇ ਰਿਸਰਚ ਨਹੀਂ ਕੀਤੀ, ਲਿਖਿਆ ਨਹੀਂ, ਲੋਕਾਂ ਨੂੰ ਅਲਰਟ ਨਹੀਂ ਕੀਤਾ ਅੱਜ ਸਾਡੇ ਮੁਲਕ ਦੇ ਵਿੱਚ ਜੋ ਸਾਡੀ ਆਰਥਿਕ ਸਥਿਤੀ ਹੈ, ਉਦੋਂ ਡਾਲਰ ਤੇ ਰੁਪਈਏ ਦੇ ਨੂੰ ਲੈ ਕੇ ਡਾਕਟਰ ਅੰਬੇਦਕਰ ਨੇ ਆਪਣੇ ਕਾਲ 'ਚ ਲਿਖਦਾ ਸੀ ਕਿ ਗਾਂਹ ਜਾ ਕੇ ਆਹ ਹੋਣਾ, ਅਲਰਟ ਦਿੱਤੇ ਸੀ।
ਭੂਮਿਕਾ ਸੀਗੀ ਜੀ। ਜੀ ਜੀ, ਜੀ। ਆ ਹੋਣਾ,
ਸੋ ਡਾਕਟਰ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀ ਦਾ ਉੱਥੇ ਲੱਗਣਾ, ਡਾਕਟਰ ਅੰਬੇਦਕਰ ਸਾਹਿਬ ਦੀਆਂ ਮੂਰਤੀਆਂ ਜਿਹੜੀਆਂ ਹੈਗੀਆਂ ਉਹ ਦੁਨੀਆ ਦੇ ਹੋਰ ਵੀ ਬੜੇ ਮਹੱਤਵਪੂਰਨ ਜਗ੍ਹਾ ਤੇ ਲੱਗੀਆਂ ਡਾਕਟਰ ਅੰਬੇਦਕਰ ਸਾਹਿਬ ਦੀਆਂ ਕਿਤਾਬਾਂ ਸਾਰੀ ਦੁਨੀਆ ਪੜ੍ਹਦੀ ਹੈ।
ਲੱਗੀਆਂ ਨੇ।
ਉਹਨਾਂ ਡਾਕਟਰ ਅੰਬੇਦਕਰ ਸਾਹਿਬ ਮਤਲਬ ਜਿਹੜੇ ਇੰਟੈਲੈਕਚੁਅਲਸ ਦੇ ਜਿਹੜੇ ਜਿਹੜੇ ਰਿਫਾਰਮਰਸ ਨੇ, ਉਹ ਜਿਹੜੇ ਇੱਕ ਚੰਗੀਆਂ ਵਿਵਸਥਾ ਬਣਾਉਣੀਆਂ ਚਾਹੁੰਦੇ ਨੇ, ਸਮਾਨਤਾ ਦੇ ਆਧਾਰ ਤੇ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਉਹਨਾਂ ਨੇ ਇਹ ਜਿਹੜਾ ਹੈ ਮਤਲਬ ਉਹਨਾਂ ਦੇ ਮਨ 'ਚ ਇਸ ਕਿਸਮ ਦੀ ਪਵਿੱਤਰਤਾ, ਇਸ ਕਿਸਮ ਦਾ ਆਦਰ, ਸ਼ਰਧਾ ਹੈਗੀ ਹੈ।
ਜੀ, ਜੀ।
ਯੂਨੈਸਕੋ 'ਚ ਵੀ ਹੁਣ ਮੂਰਤੀ ਲੱਗੀ ਹੈ, ਸਾਡੇ ਲਈ ਭਾਰਤ ਵਾਲਿਆਂ ਲਈ ਤਾਂ ਬਹੁਤ ਵੱਡੀ ਗੱਲ ਹੈ, ਕਿਉਂਕਿ ਭਾਰਤ ਦੀ ਮਿੱਟੀ, ਭਾਰਤ ਦੀ ਧਰਤੀ 'ਚੋਂ ਨਿਕਲਿਆ ਉਹ ਮਹਾਂਪੁਰਸ਼ ਹੈ, ਭਾਰਤ ਦਾ ਪੁੱਤਰ ਹੈ ਸੋ ਪਰ ਮੈਨੂੰ ਲੱਗਦਾ ਕਿ ਸਾਡੀ ਸਰਕਾਰ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਜਨਮ ਦਿਨ ਹੈ ਉਹਨੂੰ, ਕਿਉਂਕਿ ਦੇਖੋ ਸਾਡੇ ਤੇ ਯੋਗਾ ਡੇ ਦੀ ਗੱਲ ਕੀਤੀ ਤੇ ਯੂਐਨ ਨੇ ਯੋਗਾ ਡੇ ਪੂਰੀ ਦੁਨੀਆ 'ਚ ਲਾਤਾ ਸੀ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਾਡੇ ਡਾਕਟਰ ਅੰਬੇਦਕਰ ਸਾਹਿਬ ਦਾ ਜਿਹੜਾ ਜਨਮ ਦਿਨ ਹੁੰਦਾ ਹੈ ਉਹਨੂੰ ਜਿਹੜਾ ਇੰਟਰਨੈਸ਼ਨਲ ਯੂਨਿਟੀ ਡੇ ਦੇ ਉੱਤੇ ਯੂਐਨਓ ਚ ਡਿਕਲੇਅਰ ਕਰਵਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਜੀ। ਹੂੰ ਲਾਤਾ ਸੀ। ਹੂੰ ਬਿਲਕੁਲ ਬਿਲਕੁਲ।
ਸੋ ਤਾਂ ਹੀ ਇਹ ਜਿਹੜਾ ਉਪਰਾਲਾ, ਜਿਹੜਾ ਉਹਨਾਂ ਦੀ ਪ੍ਰਤਿਮਾ ਲਾਈ ਗਈ, ਮੂਰਤੀ ਲਾਈ ਗਈ ਹੈ, ਸਟੈਚੂ ਲਾਇਆ ਗਿਆ ਉਹ ਫਿਰ ਉਹ ਗਾਂਹ ਗੱਲ ਤਾਂ ਵੱਧਦੀ ਹੈ,
ਜੀ, ਤਾਂ ਵੱਧਦੀ ਹੈ ਜੀ, ਬਿਲਕੁਲ। ਇਸੇ ਤਰ੍ਹਾਂ ਸਰ ਬੀਤੇ ਦਿਨੀ ਖਬਰ ਸਾਨੂੰ ਜਿਹੜੀ ਹੈ ਦੁਖਦਾਈ ਖਬਰ ਸੁਣਨ ਨੂੰ ਮਿਲੀ ਸੀਗੀ ਕਿ ਦਿੱਗਜ ਕਲਾਕਾਰ ਅਦਾਕਾਰ ਧਰਮਿੰਦਰ ਜੀ ਜਿਹੜੇ ਨੇ ਉਹਨਾਂ ਦੀ ਮੌਤ ਹੋ ਗਈ, ਉਹਨਾਂ ਦਾ ਦੇਹਾਂਤ ਹੋ ਗਿਆ, ਜਿਸ ਦੇ ਚਲਦੇ ਹੁਣ ਸਾਰੇ ਪਾਸੇ ਜਿਹੜੀ ਹੈ ਸੋਗ ਦੀ ਲਹਿਰ ਹੁਣ ਵੀ ਛਾਈ ਹੋਈ ਹੈ। ਕੀ ਕਹਿਣਾ ਚਾਹੋਗੇ?
ਦੇਖੋ, ਇਸ ਮੁਲਕ ਦੇ ਵਿੱਚ ਪੰਜਾਬ ਨੂੰ ਜਿਹੜਾ ਨਾ ਸਰਮੌਰ ਸੂਬਾ ਕਿਉਂ ਕਿਹਾ ਜਾਂਦਾ?
ਹੂੰ
ਕਿਉਂਕਿ ਜਦੋਂ ਅਸੀਂ ਜੰਗ ਦੀ ਗੱਲ ਕਰ ਲਈਏ, ਫੌਜ ਦੀ, ਦੇਸ਼ ਦੀ ਰੱਖਿਆ ਦੀ ਗੱਲ ਕਰ ਲਈਏ, ਸਾਡੇ ਪੰਜਾਬ ਦੇ ਲੋਕ, ਦੇਸ਼ ਦੇ ਤਕਨੀਕੀਆਂ ਦੇ ਤਕਨੀਸ਼ੀਅਨਸ ਦੀ ਗੱਲ ਕਰ ਲਈਏ, ਦੁਨੀਆ ਦੇ ਦੇਸ਼ਾਂ 'ਚ ਬੈਠੇ ਲੋਕਾਂ ਦੀ ਗੱਲ ਕਰ ਲਈਏ, ਤਾਂ ਪੰਜਾਬ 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 ਹੈ।
ਜੀ ਬਿਲਕੁਲ।
ਇਸੇ ਤਰ੍ਹਾਂ ਜਿਹੜੀ ਫਿਲਮ ਇੰਡਸਟਰੀ ਜਿਹੜੀ ਅੱਜ ਅੱਜ ਇਸ ਮੁਲਕ ਦੀ ਇਕਨੋਮੀ ਨੂੰ ਬਹੁਤ ਵੱਡਾ ਪੱਧਰ ਦੇ ਉੱਤੇ ਕੰਟਰੀਬਿਊਟ ਕਰਦੀ ਹੈ ਉਹਨੂੰ ਸਥਾਪਿਤ ਕਰਨ 'ਚ ਵੀ ਜਦੋਂ ਅਸੀਂ ਵੱਡੇ ਉੱਥੇ ਸਟੂਡੀਓਜ਼ ਦੀ ਗੱਲ ਕਰਦੇ, ਪ੍ਰਿਥਵੀ ਰਾਜ ਕਪੂਰ ਦੀ ਗੱਲ ਕਰਦੇ, ਫਿਰ ਰਾਜ ਕਪੂਰ ਦੀ ਕਰਦੇ, ਮਤਲਬ ਐਡੀ ਲੰਬੀ ਫਹਿਰਿਸਤ ਆ ਕਿ ਤੁਹਾਨੂੰ ਲਿਖਣ ਵਾਲਿਆਂ ਦੀ, ਗਾਉਣ ਵਾਲਿਆਂ ਦੀ, ਆਰਟਿਸਟਾਂ ਦੀ, ਉਹਨਾਂ ਦੇ ਵਿੱਚੋਂ ਧਰਮਿੰਦਰ ਇੱਕ ਐਸੀ ਮਤਲਬ ਇੱਕ ਸ਼ਖਸੀਅਤ ਸੀ ਜਿਹਨੇ ਆਪਣੀ ਯੰਗ ਏਜ ਦੇ ਵਿੱਚ ਜਾ ਕੇ, ਜਿਹਨੂੰ ਪਤਾ ਸੀ ਉੱਥੇ ਸਟਰਗਲ ਕਰਨੀ ਪੈਣੀ, ਔਰ ਉਹ ਸਟਰਗਲ ਕਰਨ ਲਈ ਉੱਥੇ ਗਏ।
ਜੀ, ਜੀ, ਜੀ ਸਟਰਗਲ ਕਰਨੀ,
ਔਰ ਐਸ ਉਹ ਇਕੱਲੇ ਇਕੱਲੇ ਫਿਰ ਉਹ ਜਦੋਂ ਆਪਣੀ ਯੰਗ ਏਜ ਤੇ ਤਾਂ ਮਤਲਬ ਹੋ ਸਕਦਾ ਯੂਥ ਦੀ ਆਈਕਨਸ ਹੋਣ, ਪਰ ਧਰਮਿੰਦਰ ਦੀ ਖੂਬੀ ਇਹ ਰਹੀ ਹੈ ਕਿ ਉਹਨਾਂ ਨੇ ਆਖਰੀ ਫਿਲਮ ਪਚਾਸੀ ਸਾਲ ਦੀ ਉਮਰ 'ਚ ਵੀ ਕੀਤੀ।
ਹੂੰ ਬਿਲਕੁਲ ਬਿਲਕੁਲ।
ਸੋ ਧਰਮਿੰਦਰ ਜਿਹੜੇ ਆ, ਧਰਮਿੰਦਰ ਦਾ ਜਾਣਾ ਜਿਹੜਾ ਕਲਾ ਖੇਤਰ ਲਈ ਬਹੁਤ ਵੱਡਾ ਧਰਮਿੰਦਰ ਨੂੰ ਪੰਜਾਬ ਦੀ ਮਿੱਟੀ ਨਾਲ ਬਹੁਤ ਪਿਆਰ ਸੀ।
ਘਾਟਾ ਹੈ।
ਪੰਜਾਬ ਤੋਂ ਜਿਹੜਾ ਜਾਂਦਾ ਸੀ ਉਹਨੂੰ ਜੱਫੀ ਪਾ ਕੇ ਮਿਲਦੇ ਸੀ ਆਪਣੇ ਘਰ, ਔਰ ਸਮੇਂ ਅਨੁਸਾਰ ਰੋਟੀ ਪਾਣੀ ਵੀ ਖਵਾਉਂਦੇ ਸੀ।
ਜੀ ਜੀ।
ਸੋ ਹਰ ਬੰਦਾ ਜਿਹੜਾ ਹੁਣ ਜਦੋਂ ਧਰਮਿੰਦਰ ਗਏ ਨੇ, ਸੋਸ਼ਲ ਮੀਡੀਆ ਤੇ ਉਹ ਲੋਕ ਜਿਨ੍ਹਾਂ ਨੂੰ ਧਰਮਿੰਦਰ ਨਾਲ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੀਆਂ ਤਸਵੀਰਾਂ ਨਾਲ ਭਰਿਆ ਪਿਆ ਸਾਰਾ ਸੋਸ਼ਲ ਮੀਡੀਆ। ਸੋ ਧਰਮਿੰਦਰ ਦਾ ਜਾਣਾ ਜਿਹੜਾ ਕਲਾ ਖੇਤਰ ਨੂੰ ਘਾਟਾ ਹੈ, ਔਰ ਅਸੀਂ ਵੀ ਧਰਮਿੰਦਰ ਵਰਗੇ ਮਹਾਨ ਕਲਾਕਾਰ ਨੂੰ ਜਿਹੜੀ ਹੈ ਇਸ ਮੰਚ ਤੋਂ ਸ਼ਰਧਾਂਜਲੀ ਦਿੰਦੇ ਹਾਂ।
ਜੀ ਬਿਲਕੁਲ ਸਰ। ਇਸੇ ਤਰ੍ਹਾਂ ਸਰ ਇੱਕ ਮਹੱਤਵਪੂਰਨ ਖਬਰ ਇਹ ਵੀ ਹੈ ਕਿ ਅਯੋਧਿਆ ਵਿੱਚ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਤੋਂ ਛੇ ਸੌ ਤਿਹੱਤਰ ਦਿਨਾਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਆਰਐਸਐਸ ਜਿਹੜੇ ਮੁਖੀ ਨੇ ਮੋਹਨ ਭਾਗਵਤ, ਉਹਨਾਂ ਨੇ ਰਾਮ ਮੰਦਿਰ ਦੀ ਚੋਟੀ ਤੇ ਭਗਵਾਂ ਝੰਡਾ ਲਹਿਰਾਇਆ। ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਭਾਵੁਕ ਵੀ ਹੋ ਗਏ। ਇਸ ਤੋਂ ਪਹਿਲਾਂ ਪੀਐਮ ਮੋਦੀ ਨੇ ਮੋਹਨ ਭਾਗਵਤ ਨਾਲ ਦੱਸ ਦਈਏ ਕਿ ਰਾਮ ਮੰਦਿਰ ਦੀ ਪਹਿਲੀ ਮੰਜ਼ਿਲ ਤੇ ਰਾਮ ਦਰਬਾਰ ਵਿੱਚ ਪੂਜਾ ਕੀਤੀ ਅਤੇ ਉਹਨਾਂ ਨੇ ਰਾਮ ਲੱਲਾ ਦੇ ਦਰਸ਼ਨ ਵੀ ਕੀਤੇ। ਕੀ ਕਹਿਣਾ ਚਾਹੋਗੇ?
ਦੇਖੋ, ਆਰਐਸਐਸ ਦੇ ਜਿਹੜੇ ਮੁਖੀ ਨੇ ਮੋਹਨ ਭਾਗਵਤ ਜੀ ਔਰ ਜਿਹੜੇ ਪ੍ਰਧਾਨ ਮੰਤਰੀ ਦੇਸ਼ ਦੇ ਸਾਡੇ, ਉਹ ਭਗਵਾਨ ਰਾਮ ਦੇ ਪ੍ਰਤੀ ਆਸਥਾਵਾਨ ਮਨੁੱਖ ਨੇ।
ਜੀ
ਉਹਨਾਂ ਦਾ ਜਿੱਦਾਂ ਭਾਰਤ ਵਿੱਚ ਡਿਫਰੈਂਟ ਧਰਮਾਂ ਦੇ ਲੋਕ ਫਾਲੋਅਰਸ ਨੇ, ਇਹ ਦੋਵੇਂ ਜਿਹੜੇ ਆ ਉਹ ਮਤਲਬ ਰਾਮ ਜੀ ਦੇ ਫਾਲੋਅਰ ਆਪਣੇ ਧਰਮ ਮੁਤਾਬਕ, ਜਿਹੜੀ ਉਹਨਾਂ ਦਾ ਮਤਲਬ ਉਹਨਾਂ ਦਾ ਸਮੁਦਾਇ ਹੈ ਜਿਹੜਾ, ਜਿੱਦਾਂ ਕਹਿ ਲਈਏ ਹਿੰਦੂ, ਸਿੱਖ, ਮੁਸਲਮਾਨ, ਸਾਰੇ ਇੱਕ ਸੋਹਣਾ ਗੁਲਦਸਤਾ ਭਾਰਤ ਦਾ ਬਣਿਆ ਉਹਦੇ ਵਿੱਚ ਉਹ ਉਹਦੇ ਆਸਥਾਵਾਨ ਨੇ ਔਰ ਉਹਨਾਂ ਦਾ ਉੱਥੇ ਜਾਣਾ ਉਹਨਾਂ ਦਾ ਅਧਿਕਾਰ ਖੇਤਰ 'ਚ ਉਹਨਾਂ ਨੇ ਵਧੀਆ ਕੀਤਾ।
ਜੀ,
ਔਰ ਉਹਨਾਂ ਨੇ ਕਿਉਂਕਿ ਰਾਮ ਮੁਲਕ ਦੀ ਜਿਹੜੀ ਸੰਸਕ੍ਰਿਤੀ ਆ ਉਹਦੇ ਨਾਲ ਵੀ ਜੋੜ ਕੇ ਦੇਖਿਆ ਜਾਂਦਾ, ਕਿਉਂਕਿ ਰਾਮ ਰਾਜ ਦੀ ਹਮੇਸ਼ਾ ਗੱਲ ਹੁੰਦੀ ਚਾਹੀਦੀ ਕਿ ਸੋਹਣਾ ਰਾਜ ਹੋਏਗਾ, ਰਾਮ ਦੇ ਵੇਲੇ ਸਭ ਠੀਕ ਚੱਲਦਾ ਹੋਏਗਾ ਉਸ ਕਿਸਮ ਦੀਆਂ ਗੱਲਾਂ ਕੀਤੀਆਂ ਜਾਂਦੀਆਂ।
ਜੀ,
ਪਰ ਰਾਮ ਮੰਦਿਰ ਦਾ ਜਿਹੜਾ, ਜਦੋਂ ਰਾਮ ਮੰਦਿਰ ਨੂੰ ਬਣਾਉਣ ਲਈ ਵੀ ਬਹੁਤ ਵੱਡਾ ਲੀਗਲ ਯੁੱਧ ਦੋ ਸਮੁਦਾਇਆਂ 'ਚ ਚੱਲਿਆ ਫਿਰ ਅਲਟੀਮੇਟਲੀ ਸਹਿਮਤੀ ਕਰਵਾਈ ਕੁਝ ਮਹਾਂਪੁਰਸ਼ਾਂ ਨੇ ਪੈ ਕੇ, ਫਿਰ ਕੋਰਟ ਨੇ ਫੈਸਲਾ ਕਿਹਾ ਕਿ ਚਲੋ ਮੰਦਿਰ ਬਣਾਉਣ ਵਾਲਿਆਂ ਨੂੰ ਮੰਦਿਰ ਬਣਾਉਣ ਦਿੱਤਾ ਜਾਵੇ।
ਜੀ, ਜੀ।
ਪਰ ਉਹ ਮੰਦਿਰ ਜਦੋਂ ਬਣ ਗਿਆ, ਕਹਿੰਦੇ ਸੀ ਮੰਦਿਰ ਬਣ ਗਿਆ, ਉਦੋਂ ਫਿਰ ਇਹ ਚਰਚਾ ਹੋਈ ਵੀ ਇਹ ਇਹ ਅਧੂਰਾ ਹੀ ਮੰਦਿਰ ਬਣਾ ਕੇ ਕਰ ਦਿੱਤਾ, ਇਹ ਇਹ ਕ੍ਰਿਟਿਸਿਜ਼ਮ ਵੀ ਹੋਇਆ ਕਿਉਂਕਿ ਪ੍ਰਧਾਨ ਮੰਤਰੀ ਉਸ ਉਸ ਧਰਮ ਨਾਲ ਜੁੜੇ ਹੋਣ ਦੇ ਕਰਕੇ ਇਨਵੋਲਵ ਸੀ ਕਿਤੇ ਨਾ ਕਿਤੇ, ਹੈ ਨਾ ਹਲੇ ਬਣਾ ਦੇ ਬੇਸ਼ੱਕ ਉਹਨੂੰ ਟਰਸਟ ਰਿਹਾ ਸੀ।
ਅਧੂਰਾ ਜੀ, ਹੂੰ।
ਅੱਛਾ, ਆਰਐਸਐਸ ਵਾਲਿਆਂ ਦੀ ਆਸਥਾ ਵੀ ਜਿਹੜੀ ਹੈ, ਜਿਹੜੀ ਉਹ ਆਰਗੇਨਾਈਜੇਸ਼ਨ ਉਹ ਉਹ ਕਹਿੰਦੇ ਆ ਕਿ ਰਾਮ ਰਾਜ ਦੀ ਕਲਪਨਾ ਕਰਦੇ ਆ ਔਰ ਇਹ ਵੀ ਕਹਿੰਦੇ ਆ ਕਿ ਜਿਹੜਾ ਭਾਰਤ ਹੈ ਇੱਕ ਸੋਹਣਾ ਮੁਲਕ ਹੈ, ਇੱਥੇ ਜਿਹੜੇ ਮਤਲਬ ਸਾਰੇ ਇਹਦਾ ਇਹਦਾ ਇਹਦੀ ਸੰਸਕ੍ਰਿਤੀ ਇੱਕ ਹੈ, ਕਲਚਰ ਇੱਕ ਹੈ, ਪੂਜਾ ਪੱਧਤੀਆਂ ਅਲੱਗ-ਅਲੱਗ ਹੋ ਸਕਦੀਆਂ ਸੋ ਇਹ ਉਦੋਂ ਜਦੋਂ ਬਣਿਆ, ਉਦੋਂ ਉਹ ਜਿਹੜੇ ਆਸਥਾਵਾਨ ਨੇ ਦੇਸ਼ ਦੇ ਹੋਰ ਲੋਕ ਨੇ, ਉਹਨਾਂ ਲਈ ਉਦੋਂ ਵੀ ਗੌਰਵ ਦੀ ਗੱਲ ਸੀ।
ਜੀ, ਜੀ। ਹੂੰ।
ਹੁਣ ਅੱਜ ਹੁਣ ਪ੍ਰਧਾਨ ਮੰਤਰੀ ਨੇ ਜਾਂ ਮੁਖੀ ਨੇ, ਜਿਹੜੇ ਆਰਐਸਐਸ ਦੇ ਮੁਖੀ, ਉਹਨਾਂ ਆਪ ਕਿਹਾ ਕਿ ਹੁਣ ਇਹ ਜਿਹੜਾ ਜਦੋਂ ਧਵਜ ਲੱਗ ਗਿਆ, ਜਿਹੜਾ ਧਰਮ ਧਵਜ ਲੱਗ ਗਿਆ ਹੈਗਾ, ਉਦੋਂ ਉਹ ਹੁਣ ਇਹ ਕੰਪਲੀਸ਼ਨ ਹੋ ਗਈ ਹੈ।
ਜੀ। ਹੂੰ। ਜੀ।
ਤਾਂ ਇਹ ਆਪਣੇ ਆਪ 'ਚ ਕਲੇਮ ਪੂਰੇ ਹੋ ਗਏ ਵੀ ਉਦੋਂ ਵਿਦਆਊਟ ਕੰਪਲੀਸ਼ਨ ਜਿਹੜੇ ਆ ਉਹ ਕੀਤੇ ਗਏ ਸੀ।
ਹੂੰ। ਜੀ।
ਸੋ ਅਸੀਂ ਇੰਨਾ ਹੀ ਕਹਿਣਾ ਚਾਹਾਂਗੇ ਕਿ ਹਰ ਵਿਅਕਤੀ ਨੂੰ ਜਿਹਨੂੰ ਧਰਮ ਦੇ ਆਧਾਰ ਦੇ ਉੱਤੇ ਆਪਣੇ ਜਿਹੜਾ ਉਹਦਾ ਫੰਡਾਮੈਂਟਲ ਰਾਈਟ ਹੈ, ਉਹ ਚਾਹੇ ਪ੍ਰਧਾਨ ਮੰਤਰੀ ਨੇ ਚਾਹੇ ਮੋਹਨ ਭਾਗਵਤ ਨੇ, ਉਹਨਾਂ ਨੇ ਉੱਥੇ ਜਾ ਕੇ ਕੀਤਾ, ਰਸਮਾਂ ਅਦਾ ਕੀਤੀਆਂ।
ਜੀ। ਹੂੰ।
ਸੋ ਆਸ ਇਹ ਕੀਤੀ ਜਾਣੀ ਚਾਹੀਦੀ ਹੈ ਕਿ ਰਾਮ ਰਾਜ ਬਾਰੇ ਜਿਹੜੀ ਗੱਲ ਹੁੰਦੀ ਹੈ ਕਿ ਰਾਮ ਦੇ ਰਾਜ 'ਚ ਹਰ ਕੋਈ ਸੁਖੀ ਸੀ, ਹਰ ਕੋਈ ਸਮਾਨਤਾ ਦੇ ਆਧਾਰ ਸੀ, ਔਰ ਰਾਮ ਨੇ ਧਰਮ ਮਰਿਆਦਾ ਦਾ, ਰਾਜ ਧਰਮ ਦੀ ਮਰਿਆਦਾ ਦਾ, ਹੋਰ ਸਾਰੀਆਂ ਮਰਿਆਦਾ, ਕਿਉਂਕਿ ਮਰਿਆਦਾ ਪੁਰਸ਼ੋਤਮ ਕਹਿ ਕੇ ਗਿਆ, ਤਾਂ ਆਸ ਕਰਨੀ ਚਾਹੀਦੀ ਹੈ ਕਿ ਜਿਹੜੇ ਇਸ ਮੁਲਕ ਨੂੰ ਜਿਹੜੇ ਵੀ ਚਲਾਉਣਗੇ ਜਾਂ ਚਲਾਉਣ ਵਾਲੇ ਨੇ, ਜਿਨ੍ਹਾਂ ਨੇ ਚਲਾਇਆ ਜਾਂ ਆਉਣ ਵਾਲੇ ਸਮੇਂ 'ਚ ਚਲਾਉਣਗੇ, ਜੇ ਉਹ ਸੱਚਮੁੱਚ ਰਾਮ ਦੇ ਪ੍ਰਤੀ ਆਸਥਾਵਾਨ ਨੇ ਤੇ ਫਿਰ ਉਹ ਰਾਮ ਵਰਗੀ ਜਿਹੜੀ ਜਿਹੜੀ ਰਾਜ ਵਿਵਸਥਾ ਹੈ ਔਰ ਦੇ ਆਪਣੇ ਆਪ ਦੇ ਉੱਤੇ ਵੀ ਅਸੀਂ ਲੋਕ ਜਦੋਂ ਅਸੀਂ ਕਿਸੇ ਦੇ ਪ੍ਰਤੀ ਆਸਥਾਵਾਨ ਹੁੰਦੇ ਹਾਂ ਤੇ ਅਸੀਂ ਉਹਦੇ ਚਰਿੱਤਰ ਨੂੰ ਆਪਣੇ ਆਪ 'ਚ ਜਦੋਂ ਅਮਲ 'ਚ ਲਿਆਉਂਦੇ ਹਾਂ, ਫਿਰ ਹੀ ਅਸੀਂ ਉਹਦੇ ਠੀਕ ਆਸਥਾਵਾਨ ਹੁੰਦੇ ਹਾਂ।
ਜੀ। ਹੂੰ। ਬਿਲਕੁਲ ਬਿਲਕੁਲ। ਹੂੰ। ਜੀ। ਜੀ ਜੀ। ਬਿਲਕੁਲ। ਜੀ।
ਸੋ ਇਹ ਜਿਹੜਾ ਕਿਉਂਕਿ ਆਪਣੇ ਆਪ ਜੇ ਕਹੀਏ ਤਾਂ ਜਿਹੜਾ ਰਾਮ ਮੰਦਿਰ ਹੈ ਇਹ ਭਾਰਤ ਦੇ ਵਿੱਚ ਉਸੇ ਤਰ੍ਹਾਂ ਜਿੱਦਾਂ ਹੋਰ ਸਾਡੇ ਬੜੇ ਬੜੇ ਲਾਲ ਕਿਲ੍ਹਾ ਹੈ, ਮਤਲਬ ਜਿੱਦਾਂ ਸਾਡੇ ਮੋਨੂਮੈਂਟਸ ਨੇ, ਜਿੱਦਾਂ ਸਾਡੇ ਧਾਰਮਿਕ ਮੋਨੂਮੈਂਟਸ ਵੀ ਨੇ, ਜਿੱਦਾਂ ਸਾਡੇ ਬਹੁਤ ਸਾਰੀਆਂ ਜਗ੍ਹਾ ਨੇ, ਵੈਸ਼ਨੋ ਦੇਵੀ ਦੀ ਗੱਲ ਕਰਦੇ ਆ, ਸਾਡੇ ਸ਼੍ਰੀ ਦਰਬਾਰ ਸਾਹਿਬ ਦੀ ਗੱਲ ਕਰਦੇ, ਪੂਰੀ ਦੁਨੀਆ ਦਾ ਆਸਥਾ।
ਹੂੰ। ਹੂੰ। ਜੀ। ਹੂੰ।
ਕਿਉਂਕਿ ਜਦੋਂ ਆਪਾਂ ਦਰਬਾਰ ਸਾਹਿਬ ਦਾ ਜ਼ਿਕਰ ਕਰਦੇ ਹਾਂ ਉਦੋਂ ਤਾਂ ਅਸੀਂ ਕਿਤੇ ਸਾਡੀ ਫਿਰ ਸਰਹੱਦਾਂ ਹੀ ਖਤਮ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਦੀ ਫਿਲਾਸਫੀ ਨੂੰ ਜਦੋਂ ਪਹਿਲਾਂ ਕਹਿੰਦੇ, ਔਰ ਅਸਲ 'ਚ ਵੈਦਿਕ ਜਿਹੜੀ ਫਿਲਾਸਫੀ ਸੀ ਉਹ ਵੀ ਇਹੀ ਕਹਿੰਦੀ ਸੀ ਕਿ ਅਸੀਂ ਸਾਰੇ ਇੱਕ ਹੈ।
ਬਿਲਕੁਲ। ਜੀ।
ਤਾਂ ਹੁਣ ਸਾਡੇ ਮੁਲਕ ਦੇ ਅੰਦਰ ਹੀ ਇਹ ਗੱਲਾਂ ਚੱਲਣ ਲੱਗ ਪੈਂਦੀਆਂ ਕਿ ਨਹੀਂ ਫਲਾਣਾ ਉਹ ਆ, ਫਲਾਣਾ ਉਹ, ਫਲਾਣਾ ਉਹ।
ਹੂੰ, ਬਿਲਕੁਲ।
ਤਾਂ ਮੈਨੂੰ ਲੱਗਦਾ ਵੀ ਇਸ ਕਿਸਮ ਦੇ ਜਿਹੜੇ ਪ੍ਰੋਗਰਾਮਸ ਨੇ, ਇਸ ਕਿਸਮ ਦੇ ਜਿਹੜੇ ਮੋਨੂਮੈਂਟਸ ਨੇ, ਇਹ ਸਾਨੂੰ ਇੱਕ ਰਹਿਣ ਦੀ ਜਿਹੜੀ ਹੈ ਉਹ ਦੇਖੋ ਨਾ, ਰਾਮ ਦੇ ਵੇਲੇ ਜਿਹੜੇ ਆ ਪਸ਼ੂ ਪੰਛੀਆਂ ਦੀ ਵੀ ਗੱਲ ਆਉਂਦੀ ਵਿੱਚ, ਦੇਖੋ ਨਾ ਵੀ ਗਰੁੜ ਆਉਂਦਾ, ਉਹ ਹਨੂਮਾਨ ਜੀ ਨੂੰ ਕਹਿੰਦੇ ਆ ਕਿ ਉਹ ਵਾਨਰ ਸੈਨਾ ਦੇ ਮੁਖੀ ਸੀ, ਤਾਂ ਉਹ ਸਾਰਾ ਪ੍ਰਕਿਰਤੀ ਨੂੰ ਇਕੱਠਾ ਕਰਨ ਦੀ ਗੱਲ ਸੀ।
ਜੀ। ਹੂੰ। ਬਿਲਕੁਲ। ਜੀ। ਹੂੰ।
ਤੇ ਜਿੱਦਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਇੱਕ ਪਿਤਾ ਇੱਕ ਸਕੀਮ ਬਾਰਿਕ, ਫਿਰ ਉਹਨਾਂ ਨੇ ਕਿਹਾ ਪਵਨ ਗੁਰੂ ਪਾਣੀ ਪਿਤਾ, ਯਾਨੀ ਕਿ ਸਾਰੇ ਸਾਰੀ ਕੁਦਰਤ ਹੀ ਇੱਕ ਹੈ।
ਜੀ, ਬਿਲਕੁਲ।
ਤਾਂ ਫਿਰ ਰਾਮ ਨੂੰ ਵੀ ਇਸੇ ਤਰ੍ਹਾਂ ਜਿਹੜਾ ਰਾਮ ਨਾਮ ਤੱਤ ਹੈ ਜਿਹੜਾ ਜਿਹਦੇ ਤੋਂ ਰਾਜਾ ਰਾਮ ਹੋਏ ਹੈ, ਤਾਂ ਫਿਰ ਉਹ ਸਾਨੂੰ ਚਾਹੀਦਾ ਕਿ ਸਾਨੂੰ ਉਹਨਾਂ ਦੇ ਕੋਲੋਂ ਇਹ ਪ੍ਰੇਰਨਾ ਲੈਣੀ ਚਾਹੀਦੀ ਕਿ ਅਸੀਂ ਜਿੰਨੇ ਵੀ ਲੋਕ ਆ ਭਾਰਤ ਦੇ ਵਿੱਚ ਵੀ ਜਿੰਨੇ ਰਹਿੰਦੇ ਆ ਉਹ ਸਾਰੇ ਇੱਕ ਹੀ।
ਇੱਕ ਹੈ, ਬਿਲਕੁਲ। ਹੂੰ। ਜੀ। ਹੂੰ। ਜੀ, ਇੱਕ ਹੀ ਨੇ, ਬਿਲਕੁਲ ਬਿਲਕੁਲ ਜੀ। ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਹੁਣ ਲੈਂਦੇ ਆ ਇਜਾਜ਼ਤ ਤੁਹਾਡੇ ਤੋਂ। ਸਰ, ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਤੁਹਾਡਾ ਜੀ।
ਸ਼ੁਕਰੀਆ, ਮਿਹਰਬਾਨੀ,
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਨਮਸਕਾਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।